ਤੇ ਅਹਿਮ ਖਬਰ ਜਿਹੜੀ ਇਸ ਹਫਤੇ ਦੇ ਵਿੱਚ ਛਾਈ ਰਹੀ ਹੈ, AmandeepKaur ਜਿਹੜੀ ਕਿ ਥਾਰ ਗੱਡੀ ਦੇ ਵਿੱਚ ਸੀ ਤੇ ਉਹਦੇ ਕੋਲੋਂ ਚਿੱਟਾ ਬਰਾਮਦ ਹੁੰਦਾ। ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ, ਪਰ ਉਹ ਇੱਕ ਇੰਟਰਵਿਊ ਵੀ ਆਉਂਦੀ ਆ, ਵੈਸੇ ਤਾਂ ਉੱਧਰ ਵੀ ਆ, ਪਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਉਹ ਆਲਰੇਡੀ ਚੱਲ ਰਹੀ ਸੀ ਕਿ ਆਪਣੇ ਜਿਹੜੇ ਆਮਦਨ ਦੇ ਰਿਸੋਰਸਸ ਆ ਉਹ ਤੋਂ ਜ਼ਿਆਦਾ ਜਿਹੜੀ ਉਹਨਾਂ ਨੇ ਪ੍ਰਾਪਰਟੀ ਆ ਉਹ ਬਣਾਈ ਹੋਈ ਆ। ਮਹਿੰਦਰਾ ਦੀ ਥਾਰ ਗੱਡੀ, ਮੈਨੂੰ ਲੱਗਦਾ ਵੀ ਮਹਿੰਦਰਾ ਨੂੰ ਕੋਈ ਬਹੁਤਾ ਪ੍ਰਚਾਰ ਕਰਨ ਦੀ ਲੋੜ ਨਹੀਂ ਪਈ, ਜਿੱਦਾਂ ਕਿ ਇਹ ਬਹੁਤ ਵੱਡਾ ਇੱਕ ਰਾਸ਼ੀ ਰੱਖੀ ਜਾਂਦੀ ਆ ਕੋਈ ਵੀ ਕਾਰ ਜਦੋਂ ਮਾਰਕੀਟ ਦੇ ਵਿੱਚ ਆਉਂਦੀ ਆ।
ਜੀ।
ਪਰ ਗੀਤਾਂ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਵਿੱਚ ਇਹ ਮਸ਼ਹੂਰ ਹੋਈ ਆ, ਗਾਇਕਾਂ ਨੇ ਬੜੀ ਮਸ਼ਹੂਰ ਕੀਤੀ ਆ ਤੇ ਹੁਣ ਇਹ ਬੀਬੀ AmandeepKaur ਨੇ ਬੜੀ ਮਸ਼ਹੂਰ ਕਰ ਦਿੱਤੀ ਆ ਥਾਰ ਗੱਡੀ।
ਦੇਖ ਕੇ ਪੁਲਿਸ ਝੱਟ ਹੋ ਜਾਈਏ ਕਲਟੀ।
ਥਾਰ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ, ਫ੍ਰੀ ਦੀ ਐਡਵਰਟਾਈਜ਼ਮੈਂਟ ਮਿਲ ਗਈ ਕੰਪਨੀ ਨੂੰ। ਮੈਨੂੰ ਲੱਗਦਾ ਕੰਪਨੀ ਨੂੰ ਵੀ ਕਾਫੀ, ਜੇ ਤਾਂ ਕਿਤੇ ਬਾਹਰਲਾ ਹੁੰਦਾ ਇਹ ਕੇਸ ਤਾਂ ਫਿਰ ਡਾਲਰ ਪਾਉਣੇ ਪੈਣੇ ਸੀ, ਹੁਣ ਪੈਸੇ ਪਾਉਣੇ ਪੈਣੇ ਵੀ ਕਰਕੇ ਇਹਨੂੰ ਮਸ਼ਹੂਰ ਕਰ ਦਿੱਤਾ ਹੈੱਡ constable AmandeepKaur ਨੂੰ।
ਜੀ।
ਤੇ ਸਾਡੇ ਪੱਤਰਕਾਰ ਭਾਈਚਾਰਾ ਵੀ ਥੋੜ੍ਹੀ ਜਿਹੀ ਗੁਸਤਾਖੀ ਕਰਦਾ ਕਿ ਇਹਨਾਂ ਨੂੰ ਲਿਖ ਦਿੰਦਾ ਚਿੱਟਾ ਕੁਈਨ ਜਾਂ ਇੱਦਾਂ ਦੇ ਬਹੁਤ ਨਾਂ ਬਣਾਏ ਹੋਏ ਆ, ਕੋਕੀਨ ਵਾਲੀ, ਫਲਾਨੇ ਵਾਲੀ,
ਹੂੰ
ਸੋ ਕਾਲਡ ਸੋਸ਼ਲ ਮੀਡੀਆ ਉੱਤੇ ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ।
ਹੂੰ ਹੂੰ
ਆਪਣੇ ਟਰਾਇਲ 'ਤੇ ਜਾਣਾ ਹੈ, ਉਹ ਤੋਂ ਬਾਅਦ ਕੋਰਟ ਡਿਸਾਈਡ ਕਰੂਗੀ। ਚਲੋ ਤੁਸੀਂ ਉੱਥੋਂ ਜ਼ਮਾਨਤ ਲੈ ਕੇ ਆ ਜਾਂਦੇ ਹੋ, ਜ਼ਮਾਨਤ ਦੇ ਉੱਪਰ ਕਿੰਤੂ ਪਰੰਤੂ ਹੁੰਦਾ ਕਿ ਇੰਨੀ ਛੇਤੀ ਕਿੱਦਾਂ ਜ਼ਮਾਨਤ ਮਿਲ ਜਾਂਦੀ ਆ। ਚਲੋ ਮਿਲ ਗਈ ਉਹਨਾਂ ਨੂੰ ਜ਼ਮਾਨਤ, ਲੇਕਿਨ ਤੁਸੀਂ ਜ਼ਮਾਨਤ ਤੋਂ ਬਾਅਦ ਆ ਕੇ ਫੇਰ ਦੁਬਾਰਾ ਉਹੀ ਪ੍ਰਚਲਨ ਚਾਲੂ ਕਰ ਲੈਂਦੇ ਆ, ਉਹੀ ਥਾਰਾਂ ਦੇ ਮੂਹਰੇ ਖੜ੍ਹ ਜਾਂਦੇ ਜਾਂ ਬੁਲਟਾਂ ਦੇ ਮੂਹਰੇ ਖੜ੍ਹ ਜਾਂਦੇ ਜਾਂ ਕੋਠੀਆਂ ਦੇ ਮੂਹਰੇ ਖੜ੍ਹ ਜਾਂਦੇ ਹੋ ਔਰ ਉੱਥੋਂ ਇੰਸਟਾਗ੍ਰਾਮ 'ਤੇ ਰੀਲਾਂ ਬਣਾਉਂਦੇ ਹੋ। ਇਹ ਫਿਰ ਥੋੜ੍ਹਾ ਜਿਹੜਾ ਇੱਕ ਤਾਂ ਹਮਦਰਦੀ ਵਾਲਾ ਪਹਿਲੂ ਸੀ ਨਾ ਤੁਹਾਡੇ ਉਸ ਚੀਜ਼ ਨਾਲ ਜੁੜਿਆ ਹੋਇਆ, ਉਹ ਤਬਕਾ ਵੀ ਪਿੱਛੇ ਹਟਣ ਲੱਗ ਪੈਂਦਾ ਵੀ ਤੁਹਾਡੇ ਤਾਂ ਕਰਤੂਤਾਂ ਹੀ ਇਹ।
ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਤੋਂ, ਉਹ ਮੈਂ ਇੱਕ ਛੜਦੀ ਬਿੱਲੋ ਨੀ ਅੰਗ ਅੰਗ ਤੋਂ।
ਹੁਣ ਜਿਹੜੇ ਤਾਜ਼ਾ ਘਟਨਾਕ੍ਰਮ ਆ ਉਹਦੇ ਵਿੱਚ ਤਾਂ ਇਹਨਾਂ ਨੂੰ ਦੁਬਾਰਾ ਇਸ ਹਿਸਾਬ ਨਾਲ ਚੱਕ ਲਿਆ ਗਿਆ ਕਿ ਤੇਰੀ ਆਮਦਨ ਬਹੁਤ ਜ਼ਿਆਦਾ। ਆਪਾਂ ਦੇਖਦੇ ਹਾਂ ਵੀ ਜਿਹੜੀ ਮੇਨ ਜਾਇਦਾਦਾਂ ਦੀ ਗੱਲ ਕਰਦੇ ਆ, ਉਹਦੇ ਵਿੱਚ ਇੱਕ ਤਾਂ ਉਹਦੀ ਕੋਠੀ ਦੀ ਬਹੁਤ ਗੱਲ ਹੁੰਦੀ ਆ, ਦੂਸਰੀ ਉਹਦੇ ਇੱਕ ਪਲਾਟ ਦੀ ਬਹੁਤ ਗੱਲ ਹੁੰਦੀ ਆ, ਮੋਟਰਸਾਈਕਲ ਵੀ ਮੇਰੇ ਖਿਆਲ ਬੁਲਟ ਦਿਖਾਉਂਦੇ ਆ, ਉਹ ਵੀ ਮੈਨੂੰ ਲੱਗਦਾ 1,70,000 ਤੋਂ ਘੱਟ ਤਾਂ ਅੱਜ ਕੱਲ੍ਹ ਉੱਥੇ ਮਿਲਦਾ ਨਹੀਂ ਹੈਗਾ। ਅਤੇ ਥਾਰ ਗੱਡੀ ਤਾਂ ਫਿਰ ਹੈਗੀ ਮਸ਼ਹੂਰ ਹੈਗੀ ਆ। ਅਤੇ ਅੱਗੇ ਤਿੰਨ ਮੋਬਾਈਲਾਂ ਦੀ ਗੱਲ ਹੁੰਦੀ ਸੀਗੀ, ਜਿਹੜਾ BBC ਨੇ ਪੁਆਇੰਟ ਆਊਟ ਕੀਤਾ, ਉੱਥੇ ਹੁਣ ਅੱਗੇ ਦੋ ਦੀ ਮੋਬਾਈਲਾਂ ਦੀ ਗੱਲ ਸੀ, ਹੁਣ ਤਿੰਨ ਮੋਬਾਈਲਾਂ ਦੀ ਗੱਲ ਹੋਣ ਲੱਗ ਪਈ ਆ। ਇੱਕ ਜਿਹੜੀ ਉਹ ਮਹਿੰਗੀ ਘੜੀ ਦੀ ਗੱਲ ਕਰਦੀ ਹੈ, ਜਿਹੜੀ ਇਹਨਾਂ ਦੀ ਇੰਟਰਵਿਊ ਸੀਗੀ ਮੇਰੇ ਖਿਆਲ ਆਪਣੇ ਕੋਲ ਮੱਕੜ ਸਾਹਿਬ ਉਹਨਾਂ ਦੇ ਨਾਲ ਵੀ ਇਹਨੇ ਇੰਟਰਵਿਊ ਲੇਟੈਸਟ ਕੀਤੀ ਆ, ਉਹਦੇ ਵਿੱਚ ਤਾਂ ਬੜਾ ਉਹਨਾਂ ਨੇ ਉੱਭ ਕੇ ਕਿਹਾ ਕਿ ਦਿਖਾ ਦਿਓ ਮੈਨੂੰ ਕਿੱਥੇ ਘੜੀ ਆ, ਪਰ ਮੇਰੇ ਖਿਆਲ ਘੜੀ ਤਾਂ ਬਹੁਤ ਜਗ੍ਹਾ ਦਿਖੀ ਆ।
INDOZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ daljit Singh Brisbane ਦੇ ਸਟੂਡੀਓ ਤੋਂ ਇੱਕ ਵਾਰੀ ਫੇਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਇੰਡੋਜ਼ ਪ੍ਰਾਈਮ। ਦੋਸਤੋ, ਇਹਦੇ ਵਿੱਚ ਆਪਾਂ ਗੱਲਾਂ ਕਰਦੇ ਹਾਂ ਜਿਹੜੀਆਂ ਖਬਰਾਂ ਇਸ ਹਫਤੇ ਦੇ ਵਿੱਚ ਚਰਚਿਤ ਰਹੀਆਂ ਨੇ, ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰੀ ਹਮੇਸ਼ਾ ਦੀ ਤਰ੍ਹਾਂ ਹੈਲਪ ਕਰਨਗੇ Harjit Lasara ਜੀ, ਜਿਹੜੇ ਕਿ ਕੁਈਨਸਲੈਂਡ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ। ਤੇ ਦੋਸਤੋ, ਅੱਜ ਜਿਹੜੀਆਂ ਮੁੱਖ ਖਬਰਾਂ ਨੇ ਉਹਨਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਮਨੀ ਚੋਣ ਆ ਗਈ ਆ ਲੁਧਿਆਣੇ ਦੀ ਅਤੇ ਉੱਥੇ ਦੇ ਜਿਹੜੇ ਵਿਧਾਇਕ ਸੀ ਉਹਨਾਂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਸੀਟ ਖਾਲੀ ਸੀ ਅਤੇ ਬੜਾ ਚੱਲ ਰਿਹਾ ਹੈ ਹੁਣ ਰੁਝਾਨ। ਲੁਧਿਆਣਾ ਪੱਛਮੀ ਵਾਲੇ ਜਿਹੜੇ ਲੋਕ ਆ ਉਹ ਜਾਣਦੇ ਹੋਣਗੇ, ਪ੍ਰਚਾਰ ਜਿਹੜਾ ਆ ਸ਼ੁਰੂ ਹੋ ਚੁੱਕਾ ਆ। ਕੁਛ ਜਿਹੜੇ ਕੈਂਡੀਡੇਟ ਆ ਉਹ ਐਲਾਨੇ ਜਾ ਚੁੱਕੇ ਆ, ਕੁਛ ਪਾਰਟੀਆਂ ਦੇ ਵੱਲੋਂ ਅਜੇ ਤੱਕ ਐਲਾਨਣੇ ਜਿਹੜੇ ਆ ਉਹ ਬਾਕੀ ਆ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਜਿਹੜੀ ਸਰਕਾਰ ਦੀ ਨਵੀਂ ਸਕੀਮ ਆਈ ਆ, ਰਜਿਸਟਰੀਆਂ ਜਿਹੜੀਆਂ ਈ ਰਜਿਸਟਰੀਆਂ, ਕਿ ਔਨਲਾਈਨ ਤੁਸੀਂ ਰਜਿਸਟਰੀਆਂ ਕਰ ਸਕਦੇ ਆ। ਕਾਫੀ ਖੱਜਲ ਖੁਆਰੀ ਵਾਲਾ ਕੰਮ ਹੁੰਦਾ ਸੀ ਰਜਿਸਟਰੀਆਂ ਕਰਵਾਉਣੀਆਂ, ਅਤੇ ਆਮ ਆਦਮੀ ਪਾਰਟੀ ਸਰਕਾਰ ਨੇ ਉਪਰਾਲਾ ਕੀਤਾ ਕਿ ਜਿਹੜਾ ਈਜ਼ੀ ਕੀਤਾ ਜਾਵੇ, ਔਨਲਾਈਨ ਕੰਪਿਊਟਰਾਈਜ਼ ਜਿਹੜੇ ਸਿਸਟਮ ਆ ਉਹ ਕੀਤੇ ਜਾਣ, ਤਾਂ ਕਿ ਲੋਕਾਂ ਨੂੰ ਜਿਹੜੀ ਖੱਜਲ ਖੁਆਰੀ ਹੋ ਰਹੀ ਆ ਉਹ ਵੀ ਜਿਹੜੀ ਰਹਿ ਜਾਵੇ। ਅਤੇ ਬਾਕੀ ਵਿਦੇਸ਼ਾਂ ਦੀ ਗੱਲ ਆਪਾਂ ਕਰਾਂਗੇ ਕਿ ਭਾਰਤ ਦੇ ਅੰਬ ਅਮਰੀਕਾ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਐਕਸਪੋਰਟ ਕੀਤੇ ਜਾਂਦੇ ਸੀ ਅਤੇ ਉਹਨਾਂ ਨੇ ਅਸੈਪਟ ਨਹੀਂ ਕੀਤੇ, ਕੁਛ ਗਲਤੀਆਂ ਕੱਢੀਆਂ, ਜਿਸ ਤੋਂ ਬਾਅਦ ਕਿ ਉਹ ਜਿਹੜੇ ਅੰਬ ਆ ਉਹ ਉੱਥੇ ਡਿਸਟਰੋਏ ਕਰਨੇ ਪਏ ਆ, ਬੜਾ ਘਾਟਾ ਪਿਆ ਨਿਰਯਾਤਕਾਂ ਨੂੰ। ਇਹਦੇ ਉੱਤੇ ਵੀ ਥੋੜ੍ਹੀ ਜਿਹੀ ਝਾਤ ਕਰਾਂਗੇ। ਅਤੇ ਅਹਿਮ ਖਬਰ ਜਿਹੜੀ ਇਸ ਹਫਤੇ ਦੇ ਵਿੱਚ ਛਾਈ ਰਹੀ ਆ ਉਹ ਰਹੀ ਆ ਕਿ AmandeepKaur ਜਿਹੜੀ ਕਿ ਥਾਰ ਗੱਡੀ ਦੇ ਵਿੱਚ ਸੀ ਅਤੇ ਉਹਦੇ ਕੋਲੋਂ ਚਿੱਟਾ ਬਰਾਮਦ ਹੁੰਦਾ। ਉਸ ਤੋਂ ਬਾਅਦ ਲਗਾਤਾਰ ਚੱਲਦਾ ਰਿਹਾ, ਪਰ ਉਹ ਇੱਕ ਇੰਟਰਵਿਊ ਵੀ ਆਉਂਦੀ ਆ, ਵੈਸੇ ਤਾਂ ਉੱਧਰ ਵੀ ਆ, ਪਰ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਉਹ ਆਲਰੇਡੀ ਚੱਲ ਰਹੀ ਸੀ ਕਿ ਆਪਣੇ ਜਿਹੜੇ ਆਮਦਨ ਦੇ ਰਿਸੋਰਸਸ ਆ ਉਹ ਤੋਂ ਜ਼ਿਆਦਾ ਜਿਹੜੀ ਉਹਨਾਂ ਨੇ ਪ੍ਰੋਪਰਟੀ ਆ ਉਹ ਬਣਾਈ ਹੋਈ ਆ। ਅਤੇ 5 ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੇ ਮੰਗਿਆ ਸੀ, ਪਰ 3 ਦਿਨ ਦਾ ਰਿਮਾਂਡ ਜਿਹੜਾ ਆ ਉਹ ਮਿਲ ਗਿਆ ਅਤੇ ਅੱਜ ਪੇਸ਼ੀ ਆ ਜਿਹੜੀ ਅਦਾਲਤ ਦੇ ਵਿੱਚ, ਅਤੇ ਦੇਖਣਾ ਬਣਦਾ ਕਿ ਕੀ ਉਹਦਾ ਰਿਜ਼ਲਟ ਆਉਂਦਾ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਲਸਾੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਜਿਵੇਂ ਕਿ ਮੈਂ ਗੱਲ ਕਰਦਾ ਸੀ ਕਿ ਥਾਰ ਗੱਡੀ ਦੀ, ਮਹਿੰਦਰਾ ਦੀ ਥਾਰ ਗੱਡੀ, ਮੈਨੂੰ ਲੱਗਦਾ ਵੀ ਮਹਿੰਦਰਾ ਨੂੰ ਕੋਈ ਬਹੁਤਾ ਪ੍ਰਚਾਰ ਕਰਨ ਦੀ ਲੋੜ ਨਹੀਂ ਪਈ, ਜਿੱਦਾਂ ਕਿ ਇਹ ਬਹੁਤ ਵੱਡਾ ਇੱਕ ਰਾਸ਼ੀ ਰੱਖੀ ਜਾਂਦੀ ਆ ਕੋਈ ਵੀ ਕਾਰ ਜਦੋਂ ਮਾਰਕੀਟ ਦੇ ਵਿੱਚ ਆਉਂਦੀ ਆ ਕਿ ਉਹਨੂੰ ਜਿਹੜਾ ਪ੍ਰਮੋਟ ਕਰਨਾ।
ਜੀ ਜੀ
ਜੇ ਆਪਾਂ ਦੇਖੀਏ ਥਾਰ ਗੱਡੀ ਦੇ ਵਿੱਚ ਇਹ ਤੋਂ ਬਹੁਤ ਉੱਤੇ ਉੱਤੇ ਲੈਵਲ ਦੇ ਜਿਹੜੇ ਫੰਕਸ਼ਨਸ ਦੇ ਅਕੋਰਡਿੰਗ ਆਪਾਂ ਦੇਖ ਲਈਏ ਜਾਂ ਵਿਦੇਸ਼ਾਂ ਦੀਆਂ ਗੱਡੀਆਂ ਦੇ ਉਹਦੇ ਮੁਕਾਬਲੇ ਕੋਈ ਏਡੇ ਤਕੜੇ ਫੰਕਸ਼ਨ ਨਹੀਂ ਹੈਗੇ, ਪਰ ਗੀਤਾਂ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਵਿੱਚ ਇਹ ਮਸ਼ਹੂਰ ਹੋਈ ਆ, ਗਾਇਕਾਂ ਨੇ ਬੜੀ ਮਸ਼ਹੂਰ ਕੀਤੀ ਆ ਅਤੇ ਹੁਣ ਇਹ ਬੀਬੀ AmandeepKaur ਨੇ ਬੜੀ ਮਸ਼ਹੂਰ ਕਰ ਦਿੱਤੀ ਆ ਥਾਰ ਗੱਡੀ। ਅਤੇ ਕਿੱਦਾਂ ਦਾ ਰਿਹਾ ਇਹ ਕੇਸ?
ਦੇਖੋ daljit ਜੀ, ਥਾਰ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ, ਫ੍ਰੀ ਦੀ ਐਡਵਰਟਾਈਜ਼ਮੈਂਟ ਮਿਲ ਗਈ ਕੰਪਨੀ ਨੂੰ। ਮੈਨੂੰ ਲੱਗਦਾ ਕੰਪਨੀ ਨੂੰ ਵੀ ਕਾਫੀ, ਜੇ ਤਾਂ ਕਿਤੇ ਬਾਹਰਲਾ ਹੁੰਦਾ ਇਹ ਕੇਸ ਤਾਂ ਫਿਰ ਡਾਲਰ ਪਾਉਣੇ ਪੈਣੇ ਸੀ, ਹੁਣ ਪੈਸੇ ਪਾਉਣੇ ਪੈਣੇ ਆ, ਪੈਸੇ ਪਾਉਣੇ ਚਾਹੀਦੇ ਆ।
ਜੀ ਬਿਲਕੁਲ, ਇਹ ਉਹਨਾਂ ਨੂੰ ਆਪਣਾ ਹਿੱਸਾ ਜਿਹੜਾ ਆ ਉਹ ਦੇਣਾ ਚਾਹੀਦਾ ਗਾਇਕਾਂ ਨੂੰ।
ਜੀ
ਜਿੱਦਾਂ ਪਹਿਲਾਂ ਅਸੀਂ ਦੇਖਦੇ ਰਹੇ ਹਾਂ ਕਿ ਜਦੋਂ ਅਸੀਂ ਕਹਿ ਲਓ ਕਿ ਜਵਾਨੀ 'ਚ ਅਜੇ ਪੈਰ ਰੱਖਣੇ ਲੱਗੇ, ਉਦੋਂ ਆਉਂਦਾ ਹੁੰਦਾ ਸੀ ਗੀਤ ਜਾਨਾਂ ਦੀ ਟਾਟਾ ਸੁਮੋ, ਟਾਟਾ ਸੁਮੋ ਬਹੁਤ ਮਸ਼ਹੂਰ ਹੋਈ ਸੀ, ਗੀਤਾਂ ਦੇ ਵਿੱਚ ਚੱਲਦੀ ਹੁੰਦੀ ਸੀ ਟਾਟਾ ਸੁਮੋ।
ਜੀ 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 ਜੀ
ਅਤੇ ਹੁਣ ਜਿਹੜਾ ਆ ਇਹ ਥਾਰ ਦਾ ਜ਼ਮਾਨਾ ਜਿਹੜਾ ਆ ਗਿਆ, ਪਰ ਥਾਰ ਜਿੱਦਾਂ ਟਾਟਾ ਸੁਮੋ ਸੀ ਉਹ ਤਾਂ ਪੋਜ਼ੀਟਿਵ ਕੰਮਾਂ ਦੇ ਲਈ ਜ਼ਿਆਦਾ ਸੀ, ਪਰ ਥਾਰ ਜਿਹੜੀ ਆ ਇਹ ਥੋੜ੍ਹੀ ਜਿਹੀ ਇੱਦਾਂ ਦੀਆਂ ਘਟਨਾਵਾਂ ਦੇ ਨਾਲ ਜੁੜੀ ਹੋਈ ਆ ਇਹ ਗੱਡੀ।
ਜੀ ਜੀ ਬਿਲਕੁਲ।
ਤਿੰਨ ਚਾਰ daljit ਦੇ ਵਿੱਚ ਪਹਿਲੂ ਆ। ਵੈਸੇ ਤਾਂ ਜਿਹੜਾ ਆਪਣਾ ਸੋਸ਼ਲ ਮੀਡੀਆ ਜਾਂ ਆਪਣੀਆਂ ਅਖਬਾਰਾਂ ਉਹ ਇਸ ਚਰਚਾ ਦੇ ਨਾਲ ਭਰੀਆਂ ਹੋਈਆਂ ਆ। ਪਹਿਲਾਂ ਤਾਂ ਮੈਂ ਥਾਰ ਸ਼ਬਦ ਦੇ ਉੱਪਰ ਦੁਬਾਰਾ ਆਉਣਾ। ਵੈਸੇ ਜਿਹੜਾ ਇਹ ਥਾਰ ਵਾਲੀ ਆਪਾਂ ਬੀਬੀ ਕਹਿੰਦੇ ਆ ਨਾ, ਥਾਰ ਵਾਲੀ ਬੀਬੀ ਕਰਕੇ ਇਹਨੂੰ ਮਸ਼ਹੂਰ ਕਰ ਦਿੱਤਾ ਆਪਣੇ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ।
ਜੀ।
ਪਰ ਕਿਤੇ ਕਿਤੇ ਸਾਡੇ ਪੱਤਰਕਾਰ ਭਾਈਚਾਰਾ ਵੀ ਥੋੜ੍ਹੀ ਜਿਹੀ ਗੁਸਤਾਖੀ ਕਰਦਾ ਕਿ ਇਹਨਾਂ ਨੂੰ ਲਿਖ ਦਿੰਦਾ ਚਿੱਟਾ ਕੁਈਨ ਜਾਂ ਇੱਦਾਂ ਦੇ ਬਹੁਤ ਨਾਂ ਬਣਾਏ ਹੋਏ ਆ, ਕੋਕੀਨ ਵਾਲੀ, ਫਲਾਨੇ ਵਾਲੀ।
ਹੂੰ
ਵੈਸੇ ਤਾਂ ਜਿਹੜਾ ਪੱਤਰਕਾਰ ਭਾਈਚਾਰਾ ਆ ਜਾਂ ਸੋਸ਼ਲ ਮੀਡੀਆ ਆ ਜਿਹੜਾ ਵੀ ਉਹਨਾਂ ਨੂੰ ਰਨ ਕਰਦੇ ਨੇ, ਉਹਨਾਂ ਨੂੰ ਵੈਸੇ ਇੱਦਾਂ ਦੇ ਜਿਹੜੇ ਤਿੱਖੇ ਸ਼ਬਦ ਆ ਨਾ, ਕਿਸੇ ਨੂੰ ਉਪਾਧੀ ਇੱਦਾਂ ਦੀ ਦੇ ਦੇਣੀ ਆ, ਉਹ ਤੋਂ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ।
ਹੂੰ
ਇਹ ਮੇਰੇ ਖਿਆਲ ਥਾਰ ਵਾਲੀ ਬੀਬੀ ਦਾ ਜਿਹੜਾ ਇਹ ਨਾਂ ਰੱਖਿਆ ਸੀ, ਸ਼ਾਇਦ ਮਿੰਟੂ ਗੁਰੂਸਰੀਆ ਨੇ ਰੱਖਿਆ ਸੀਗਾ। ਉਹਨਾਂ ਨੇ ਆਪਣੇ ਪਹਿਲੇ ਪੋਡਕਾਸਟ ਦੇ ਵਿੱਚ ਇਹ ਕਿਹਾ ਸੀ, ਉੱਥੋਂ ਇਹ ਚੜ੍ਹ ਗਿਆ।
ਹੂੰ
ਤੇ ਮੈਨੂੰ ਲੱਗਦਾ ਵੀ ਮਿੰਟੂ ਨੂੰ ਵੀ ਥੋੜ੍ਹੇ ਜਿਹੇ ਪੈ ਜਾਣੇ ਚਾਹੀਦੇ ਆ।
ਹੂੰ <laughs>
ਚਲੋ ਹੁਣ ਆਪਾਂ ਮੁੱਦੇ 'ਤੇ ਆਉਂਦੇ ਹਾਂ।
ਜੀ।
ਪੰਜਾਬ ਪੁਲਿਸ ਜਿਹੜੀ ਬਰਖਾਸਤ ਤੇ ਹੈੱਡ ਕਾਂਸਟੇਬਲ ਅਮਨਦੀਪ ਕੌਰ ਆ, ਇਹਨਾਂ ਨੂੰ ਸੋਮਵਾਰ ਜਿਹੜਾ ਵਿਜੀਲੈਂਸ ਬਿਊਰੋ ਸੀਗਾ ਨਾ, ਇਹਨਾਂ ਦਾ ਇਲਜ਼ਾਮ ਦੁਬਾਰਾ ਫਿਰ ਇਹ ਸੀਗਾ ਕਿ ਇਹਨਾਂ ਆਮਦਨ ਤੋਂ ਵੱਧ ਜਿਹੜੇ ਜਾਇਦਾਦ ਦਾ ਮਾਮਲੇ ਆ, ਉਹਦੇ ਥਰੂ ਫਿਰ ਇਹਨੂੰ ਦੁਬਾਰਾ ਗ੍ਰਿਫਤਾਰ ਕੀਤਾ ਸੀਗਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਤੁਸੀਂ ਕਿਸੇ ਕੇਸ ਦੇ ਵਿੱਚ ਗਏ ਆ, ਅਸੀਂ ਉਹਨੂੰ ਦੋਸ਼ੀ ਤਾਂ ਨਹੀਂ ਆਪਾਂ ਕਹਿਣਾ ਹੈਗਾ, ਉਹ ਵੱਖਰੀ ਗੱਲ ਆ ਕਿ ਜਿਹੜੇ ਸੋ ਕਾਲਡ ਸੋਸ਼ਲ ਮੀਡੀਆ ਉੱਥੇ ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਆ।
ਜੀ। ਹੂੰ ਹੂੰ
ਤੁਸੀਂ ਆਪਣੇ ਟਰਾਇਲ 'ਤੇ ਜਾਣਾ, ਉਹ ਤੋਂ ਬਾਅਦ ਕੋਰਟ ਡਿਸਾਈਡ ਕਰੂਗੀ। ਚਲੋ ਤੁਸੀਂ ਉੱਥੋਂ ਜ਼ਮਾਨਤ ਲੈ ਕੇ ਆ ਜਾਂਦੇ ਹੋ, ਜ਼ਮਾਨਤ ਦੇ ਉੱਪਰ ਕਿੰਤੂ ਪਰੰਤੂ ਹੁੰਦਾ ਕਿ ਇੰਨੀ ਛੇਤੀ ਕਿੱਦਾਂ ਜ਼ਮਾਨਤ ਮਿਲ ਜਾਂਦੀ ਆ। ਚਲੋ ਮਿਲ ਗਈ ਉਹਨਾਂ ਨੂੰ ਜ਼ਮਾਨਤ, ਲੇਕਿਨ ਤੁਸੀਂ ਜ਼ਮਾਨਤ ਤੋਂ ਬਾਅਦ ਆ ਕੇ ਫੇਰ ਦੁਬਾਰਾ ਉਹੀ ਪ੍ਰਚਲਨ ਚਾਲੂ ਕਰ ਲੈਂਦੇ ਆ, ਉਹੀ ਥਾਰਾਂ ਦੇ ਮੂਹਰੇ ਖੜ੍ਹ ਜਾਂਦੇ ਜਾਂ ਬੁਲਟਾਂ ਦੇ ਮੂਹਰੇ ਖੜ੍ਹ ਜਾਂਦੇ ਜਾਂ ਕੋਠੀਆਂ ਦੇ ਮੂਹਰੇ ਖੜ੍ਹ ਜਾਂਦੇ ਹੋ ਔਰ ਉੱਥੋਂ ਇੰਸਟਾਗ੍ਰਾਮ 'ਤੇ ਰੀਲਾਂ ਬਣਾਉਂਦੇ ਹੋ। ਇਹ ਫਿਰ ਥੋੜ੍ਹਾ ਜਿਹੜਾ ਇੱਕ ਤਾਂ ਹਮਦਰਦੀ ਵਾਲਾ ਪਹਿਲੂ ਸੀ ਨਾ ਤੁਹਾਡੇ ਉਸ ਚੀਜ਼ ਨਾਲ ਜੁੜਿਆ ਹੋਇਆ, ਉਹ ਤਬਕਾ ਵੀ ਪਿੱਛੇ ਹਟਣ ਲੱਗ ਪੈਂਦਾ ਵੀ ਤੁਹਾਡੇ ਤਾਂ ਕਰਤੂਤਾਂ ਹੀ ਇਹ ਆ।
ਹੂੰ
ਕਿਉਂਕਿ ਜਿਹੜਾ ਫਿਰ ਆਮ ਲੋਕ ਆ ਉਹ ਇਹ ਦੇਖਣ ਲੱਗ ਪੈਂਦੇ ਆ ਵੀ ਤੂੰ ਜਿਹੜੀ ਇੱਕ ਪਦਵੀ 'ਤੇ ਬੈਠੀ ਆ, ਮਤਲਬ ਕਿ ਉਹਨਾਂ ਇਹ ਚੀਜ਼ਾਂ ਮੈਚ ਨਹੀਂ ਕਰਦੇ ਵੀ ਹੁਣ ਤਾਂ ਰੁਕ ਜਾ।
ਹੂੰ
ਸੋ ਉਹ ਇੱਕ ਜਿਹੜੀ ਹੁੰਦਾ ਨਾ ਪਿੱਛੇ ਇੱਕ ਮਨੋਵਿਗਿਆਨਿਕ ਇੱਕ ਔਰਾ ਬਣਿਆ ਹੁੰਦਾ, ਉਹ ਵੀ ਉਹਨੇ ਥੋੜ੍ਹਾ ਇਸ ਚੀਜ਼ ਤੋਂ ਬਾਅਦ ਗਵਾਇਆ ਆ।
ਹੂੰ
ਅਤੇ ਹੁਣ ਜਿਹੜੀ ਫਿਰ ਇਹਨਾਂ ਦੀ ਗ੍ਰਿਫਤਾਰੀ ਹੋਈ ਆ, ਇਹ ਆਪਣੇ ਕੋਲ ਗ੍ਰਿਫਤਾਰੀ ਹੋਈ ਹੈਗੀ ਆ ਅਪ੍ਰੈਲ ਦੇ ਮਹੀਨੇ ਦੇ ਵਿੱਚ, ਜਦੋਂ ਇਹਨਾਂ ਦੀ ਸ਼ੁਰੂਆਤ ਦੇ ਵਿੱਚ ਹੈਰੋਇਨ ਵਗੈਰਾ ਫੜੀ ਸੀਗੀ। ਹੁਣ ਜਿਹੜੇ ਤਾਜ਼ਾ ਘਟਨਾਕ੍ਰਮ ਆ ਉਹਦੇ ਵਿੱਚ ਤਾਂ ਇਹਨਾਂ ਨੂੰ ਦੁਬਾਰਾ ਇਸ ਹਿਸਾਬ ਨਾਲ ਚੱਕ ਲਿਆ ਗਿਆ ਕਿ ਤੇਰੀ ਆਮਦਨ ਬਹੁਤ ਜ਼ਿਆਦਾ ਆ ਅਤੇ ਤੇਰੇ ਜੇ ਹਿਸਾਬ ਨਾਲ ਖਰਚੇ ਆ ਉਹ ਤੇਰੀ ਕਮਾਈ ਜਿਹੜੀ ਅਸਲ ਦੇ ਵਿੱਚ ਜਿਹੜੀ ਕਮਾਈ ਆ, ਜਿਹੜੀ ਤੇਰੀ ਤਨਖਾਹ ਹੁੰਦੀ ਆ, ਵੀ ਉਹਨਾਂ ਮੇਲ ਨਹੀਂ ਖਾਂਦੀ ਹੈਗੀ। ਸੋ ਉਹ ਕਿੰਨਾ ਕੁ ਉਹ ਕਮਾਉਂਦੀ ਆ ਜਾਂ ਕਿੰਨੇ ਕੁ ਉਹਦੇ ਖਰਚੇ ਨੇ, ਉਹ ਤਾਂ ਵੈਸੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਉੱਥੇ ਘੁੰਮ ਰਹੇ ਆ।
ਫਿਰ ਵੀ ਉਹਦੀ ਇੱਕ ਆਪਾਂ ਦੇਖਦੇ ਹਾਂ ਵੀ ਜਿਹੜੀ ਮੇਨ ਜਾਇਦਾਦਾਂ ਦੀ ਗੱਲ ਕਰਦੇ ਆ, ਉਹਦੇ ਵਿੱਚ ਇੱਕ ਤਾਂ ਉਹਦੀ ਕੋਠੀ ਦੀ ਬਹੁਤ ਗੱਲ ਹੁੰਦੀ ਆ, ਦੂਸਰੀ ਉਹਦੇ ਇੱਕ ਪਲਾਟ ਦੀ ਬਹੁਤ ਗੱਲ ਹੁੰਦੀ ਆ। ਮੋਟਰਸਾਈਕਲ ਵੀ ਮੇਰੇ ਖਿਆਲ ਬੁਲਟ ਦਿਖਾਉਂਦੇ ਆ, ਉਹ ਵੀ ਮੈਨੂੰ ਲੱਗਦਾ 1,70,000 ਤੋਂ ਘੱਟ ਤਾਂ ਅੱਜ ਕੱਲ੍ਹ ਉੱਥੇ ਮਿਲਦਾ ਨਹੀਂ ਹੈਗਾ। ਅਤੇ ਥਾਰ ਗੱਡੀ ਤਾਂ ਫਿਰ ਹੈਗੀ ਮਸ਼ਹੂਰ ਹੈਗੀ ਆ। ਅਤੇ ਅੱਗੇ ਤਿੰਨ ਮੋਬਾਈਲਾਂ ਦੀ ਗੱਲ ਹੁੰਦੀ ਸੀਗੀ, ਜਿਹੜਾ BBC ਨੇ ਪੁਆਇੰਟ ਆਊਟ ਕੀਤਾ, ਉੱਥੇ ਹੁਣ ਅੱਗੇ ਦੋ ਦੀ ਮੋਬਾਈਲਾਂ ਦੀ ਗੱਲ ਸੀ, ਹੁਣ ਤਿੰਨ ਮੋਬਾਈਲਾਂ ਦੀ ਗੱਲ ਹੋਣ ਲੱਗ ਪਈ ਆ, ਉਹ ਵੀ ਐਪਲ ਦੇ ਮੋਬਾਈਲਾਂ ਦੀ। ਅਤੇ ਇਹਦਾ ਮਤਲਬ 3.5-4 ਲੱਖ ਤਾਂ ਫਿਰ ਉਹੀ ਬਣਦਾ ਆ।
ਹੂੰ
ਸੋ ਇੱਕ ਜਿਹੜੀ ਉਹ ਮਹਿੰਗੀ ਘੜੀ ਦੀ ਗੱਲ ਕਰਦੀ ਹੈ, ਜਿਹੜੀ ਇਹਨਾਂ ਦੀ ਇੰਟਰਵਿਊ ਸੀਗੀ ਮੇਰੇ ਖਿਆਲ ਆਪਣੇ ਕੋਲ ਮੱਕੜ ਸਾਹਿਬ ਉਹਨਾਂ ਦੇ ਨਾਲ ਵੀ ਇਹਨੇ ਇੰਟਰਵਿਊ ਲੇਟੈਸਟ ਕੀਤੀ ਆ, ਉਹਦੇ ਵਿੱਚ ਤਾਂ ਬੜਾ ਉਹਨਾਂ ਨੇ ਹੁੱਬ ਕੇ ਕਿਹਾ ਕਿ ਦਿਖਾ ਦਿਓ ਮੈਨੂੰ ਕਿੱਥੇ ਘੜੀ ਆ।
ਹੂੰ
ਪਰ ਮੇਰੇ ਖਿਆਲ ਘੜੀ ਤਾਂ ਬਹੁਤ ਜਗ੍ਹਾ ਦਿਖੀ ਆ, ਰੋਲੈਕਸ ਦੀ ਘੜੀ ਦਿਖੀ ਆ, ਅਤੇ ਉਹ ਤਾਂ ਬਹੁਤ ਕੀਮਤੀ ਘੜੀ ਹੁੰਦੀ ਆ। ਸੋ ਇੱਕ ਤਾਂ ਇਹ ਆਸਪੈਕਟ ਆ ਕਿ ਤੁਸੀਂ ਅਗਰ ਇਹੋ ਜਿਹੇ ਕੇਸ ਦੇ ਵਿੱਚ ਫਸੇ ਹੋਏ ਆ, ਤੁਸੀਂ ਫਿਰ ਮੀਡੀਆ ਦੇ ਵਿੱਚ ਵਾਰ-ਵਾਰ ਆ ਕੇ ਆਪਣੀਆਂ ਚੀਜ਼ਾਂ ਦੀ ਹੁੱਬ ਹੁੱਬ ਕੇ ਪੁਸ਼ਟੀ ਕਿਉਂ ਕਰਦੇ ਆ? ਉਹਦੇ ਵਿੱਚ ਕੁਛ ਨਾ ਕੁਛ ਗਲਤ ਬੋਲਿਆ ਜਾਂਦਾ ਜਾਂ ਉੱਚਾ ਬੋਲਿਆ ਜਾਂਦਾ, ਅਤੇ ਉਹਦੇ ਨਾਲ ਤੁਹਾਡੀ ਫਿਰ ਜਿਹੜੀ ਸਿੰਪਥੀ ਵਾਲੀ ਲਹਿਰ ਹੈ ਨਾ, ਉਹ ਘਟਦੀ ਜਾਂਦੀ ਆ। ਦੂਸਰਾ ਫਿਰ ਇੱਕ ਆਸਪੈਕਟ daljit ਇਹ ਵੀ ਚੱਲਦਾ ਆ ਕਿ ਜਿੱਦਾਂ ਹੁਣ 2 ਸਾਲ ਰਹਿ ਗਏ ਆ, 2 ਸਾਲ ਤੋਂ ਵੀ ਘੱਟ ਰਹਿ ਗਏ ਆ ਸੂਬਾ ਸਰਕਾਰ ਦੇ, ਆਮ ਆਦਮੀ ਪਾਰਟੀ ਦੇ। ਇਹ ਨਹੀਂ ਕਿ ਸਰਕਾਰ ਦੇ ਪੱਲੇ ਕੁਛ ਪਿਆ ਨਹੀਂ ਹੈਗਾ। ਜੇ ਆਪਾਂ ਮੰਨੀਏ ਕਿ ਸਰਕਾਰ ਆਉਣੀ ਹੈ ਕਿ ਨਹੀਂ ਆਉਣੀ, ਉਹਨੂੰ ਇੱਕ ਪਾਸੇ ਰੱਖ ਦਿੰਦੇ ਆ। ਜੇ ਆਪਾਂ ਮੰਨੀਏ ਕਿ ਸਰਕਾਰ ਨੇ ਹੁਣ ਤੱਕ ਕੀਤਾ ਕੀ ਆ, ਤਿੰਨ ਕੁ ਕੰਮ ਤਾਂ ਹੈਗੇ ਜਿਹੜੇ ਸਰਕਾਰ ਦੇ ਖਾਤੇ ਆ ਸਕਦੇ ਆ। ਇੱਕ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਇਹਦਾ ਮੁਖੀ ਆ, ਘੱਟ ਤੋਂ ਘੱਟ ਉਹਨੇ ਭ੍ਰਿਸ਼ਟਾਚਾਰ ਨਹੀਂ ਕੀਤਾ ਹਜੇ ਤੱਕ ਜਾਂ ਫੜਿਆ ਨਹੀਂ ਗਿਆ।
ਹੂੰ ਹੂੰ
ਬਾਕੀ ਕੁਛ ਫੜੇ ਜਾਂਦੇ ਆ ਤਾਂ ਉਹ ਇਹ ਕਹਿ ਦਿੰਦੇ ਆ ਕਿ ਠੀਕ ਆ, ਅਸੀਂ ਉਹਨਾਂ ਨੂੰ ਟੰਗੀ ਵੀ ਦੇ ਨਾਲ ਨਾਲ ਜਾਂਦੇ ਆ। ਦੂਸਰਾ ਸ਼ਾਇਦ ਜਿਹੜਾ ਪਾਣੀਆਂ ਦਾ ਮੁੱਦਾ ਵੈਸੇ ਜਿਹੜਾ ਇਹ ਬਹੁਤ ਜ਼ਿਆਦਾ ਉਹਨੂੰ ਜਿੱਤ ਦਿਖਾ ਰਹੇ ਆ, ਐਡੀ ਵੱਡੀ ਵੈਸੇ ਜਿੱਤ ਹੈ ਤਾਂ ਹੈ ਨਹੀਂ ਗੀ, ਪਰ ਫਿਰ ਵੀ ਕੈਪਟਨ ਤੋਂ ਬਾਅਦ ਭਗਵੰਤ ਮਾਨ ਦੇ ਖਾਤੇ 'ਚ ਇਹ ਥੋੜ੍ਹੀ ਜਿਹੀ ਕੜੀ ਜਾਂਦੀ ਆ। ਉਹਦੇ ਸੰਦਰਭ ਦੇ ਵਿੱਚ ਫਿਰ ਇਹ ਵੀ ਲੱਗਦਾ ਕਿ ਸਰਕਾਰ ਨੇ ਇੰਨਾ ਕੁ ਕੰਮ ਤਾਂ ਕਰ ਲਿਆ ਕਿ ਸਾਰੇ ਪੰਜਾਬ 'ਚ ਨਹੀਂ ਤਾਂ ਕੁਛ ਇਲਾਕਿਆਂ ਦੇ ਵਿੱਚ ਤਾਂ ਇਹਨਾਂ ਨੇ ਖਾਲਿਆਂ ਦੇ ਵਿੱਚ ਪਾਣੀ ਭੇਜ ਹੀ ਦਿੱਤਾ ਨਾ। ਦੋ ਤਿੰਨ ਇਲਾਕੇ ਤਾਂ ਇਹੋ ਜਿਹੇ ਜਿਹੜੇ ਆਪਣੇ ਮੂੰਹ ਬੋਲਦੇ ਆ।
ਹੂੰ
ਲੇਕਿਨ ਉਹ ਤੋਂ ਬਾਅਦ ਵੀ ਜਿਹੜੇ ਲੋਕਾਂ ਦਾ ਜਿਹੜਾ ਕਹਿ ਲਓ ਨਾ ਉੱਤੇ ਵਿਸ਼ਵਾਸ ਆ, ਉਹ ਭੰਗ ਹੋਇਆ ਪਿਆ ਆ। ਅਤੇ ਫਿਰ ਨਸ਼ਿਆਂ ਦਾ ਜਿਹੜਾ ਫਿਰ ਯੁੱਧ ਨਹੀਂ ਛੇੜਿਆ ਹੋਇਆ। ਮੈਨੂੰ ਲੱਗਦਾ ਵੀ ਕਿਤੇ ਐ ਨਾ ਹੋਵੇ ਕਿ ਗਲਤੀ ਸ਼ਾਇਦ ਕੋਈ ਮਾੜੀ ਮੋਟੀ ਹੋਵੇ ਅਤੇ ਉਹਨੂੰ ਐਡਾ ਵੱਡਾ ਬਣਾ ਕੇ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਕਾਂ ਇੱਕ ਟੰਗਣਾ ਹੀ ਟੰਗਣਾ ਆ, ਕਿਤੇ ਇਹ ਟੰਗੇ ਹੋਏ ਕਾਂ ਵਾਲੀ ਤਬੀਅਤ ਦੇ ਵਿੱਚ ਕਿਤੇ ਇਸ ਬੀਬਾ ਨੂੰ ਨਾ ਇਹ ਬੰਨ੍ਹ ਦੇਣ।
ਹੂੰ ਨਹੀਂ, ਹੁਣ ਇਹ ਵੀ ਦੇਖਣਾ ਪੈਂਦਾ, ਜਿੱਦਾਂ ਤੁਸੀਂ ਇਹ ਗੱਲ ਕਹਿ ਰਹੇ ਆ ਕਿ ਜਦੋਂ ਪੈਸਾ ਆਉਂਦਾ ਆ ਇਹ ਮੱਤ ਵੀ ਮਾਰ ਜਾਂਦਾ, ਅਤੇ ਉਹ ਮੱਤ ਮਾਰੀ ਲੱਗਦੀ ਆ ਕਿ ਜਦੋਂ ਤੁਹਾਡੇ ਲੱਗਦਾ ਵੀ ਅਜੇ ਤੁਸੀਂ ਫਰੀ ਨਹੀਂ।
ਜੀ ਜੀ, ਉਹ ਫਿਰ ਸੋਸ਼ਲ ਮੀਡੀਆ ਹੁੱਬ ਹੁੱਬ ਕੇ ਕਹਿੰਦਾ ਵੀ ਇਹ ਮੱਤ ਵੀ ਵੱਜੀ ਹੋਈ ਆ।
ਹਾਂਜੀ, ਬਿਲਕੁਲ। ਅਤੇ ਤੁਸੀਂ ਇਹ ਦੇਖੋ ਵੀ ਜੇ ਤੁਹਾਡੀ ਜ਼ਮਾਨਤ ਆ, ਜ਼ਮਾਨਤ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਰਿਹਾ ਹੋ ਗਏ, ਬਾਇੱਜ਼ਤ ਬਰੀ ਹੋ ਗਏ।
ਜੀ ਜੀ
ਤੁਹਾਡੇ 'ਤੇ ਅਜੇ ਕੇਸ ਚੱਲ ਰਿਹਾ ਆ ਅਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਜੀ
ਉਹ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ, ਕਿਉਂਕਿ ਉਹਨਾਂ ਨੂੰ ਇਹ ਵੀ ਡਰ ਸੀ ਵੀ ਅਦਾਲਤ ਨੇ ਤਾਂ ਜਿਹੜਾ ਫਾਈਂਡ ਆਊਟ ਕਰਨਾ ਕਰਨਾ ਆ, ਵੀ ਜਿਹੜੀ ਲੋਕਾਂ ਦੀ ਅਦਾਲਤ ਆ ਜਿਹਦੇ ਵਿੱਚ ਇੰਨੇ ਮੇਰੇ ਫੋਲੋਅਰ ਆ, ਉਹਨਾਂ ਨੂੰ ਸ਼ਾਇਦ ਜਸਟੀਫਾਈ ਕਰ ਰਹੇ ਆ। ਪਰ ਜਿੱਦਾਂ ਤੁਸੀਂ ਸਰਕਾਰ ਦੀ ਗੱਲ ਕੀਤੀ ਹੈ ਕਿ ਇੱਕ ਕਾਂ ਮਾਰ ਕੇ ਟੰਗਣ ਦੀ ਗੱਲ, ਕਿ ਹੁਣ ਇਹ ਨਸ਼ਿਆਂ ਦੀ ਆਪਾਂ ਗੱਲ ਕਰ ਲਈਏ, ਨਸ਼ਿਆਂ ਦੇ ਇਸ ਵੇਲੇ ਮਾਰਚ ਮਹੀਨੇ ਤੋਂ ਜੇ ਹੁਣ ਤੱਕ ਦੇਖ ਲਈਏ 150 ਤੋਂ ਉੱਤੇ ਦੇ ਕਰੀਬ ਯਾਨੀ ਰੋਜ਼ਾਨਾ ਜਿਹੜੇ ਕੈਦੀ ਆ ਉਹ ਭੇਜੇ ਜਾ ਰਹੇ, ਬੰਦੀ ਕਹਿ ਸਕਦੇ ਆਪਾਂ।
ਜੀ ਜੀ
ਬੰਦੀਆਂ ਦੀ ਗਿਣਤੀ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਜ਼ਿਆਦਾ ਵੱਧ ਗਈ ਆ ਐਸ ਕੰਪੇਅਰ ਟੂ ਕੈਦੀ ਜਿਹੜੇ ਆ। ਇੰਨੀਆਂ ਥਾਂ ਹੈ ਨਹੀਂ ਗਾ ਜੇਲ੍ਹਾਂ ਦੇ ਵਿੱਚ ਰੱਖਣ ਨੂੰ, ਪਰ ਜਿਸ ਤਰੀਕੇ ਦੇ ਨਾਲ ਫੜ ਫੜ ਕੇ ਜਿਹੜਾ ਅੰਦਰ ਸਿੱਟਿਆ ਜਾ ਰਿਹਾ ਉਹ ਵੀ ਇੱਕ ਕਹਾਣੀ ਆ ਮਨੁੱਖਤਾ ਦਾ ਹੀ ਕਹਿ ਲਓ। ਹੁਣ ਉਹ ਕਿਉਂ ਇੱਦਾਂ ਹੋ ਰਿਹਾ ਕਿ ਜਿਹੜੇ ਵੱਡੇ ਮਗਰਮੱਛ ਆ ਉਹ ਵੀ ਅਜੇ ਐਡਾ ਕੋਈ ਵੱਡਾ ਲੱਗ ਨਹੀਂ ਰਿਹਾ ਕਿ ਕੋਈ ਬਹੁਤ ਵੱਡਾ ਕੰਮ ਹੋਇਆ। ਹੁਣ ਇਸ ਮਾਮਲੇ ਦੇ ਵਿੱਚ ਵੀ ਲੋਕਾਂ ਦੀ ਜਿਹੜੀ ਮੰਗ ਆ ਜਾਂ ਲੋਕੀ ਕੀ ਸੋਚਦੇ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਕੀ ਚੱਲ ਰਿਹਾ ਕਿ ਇਹ ਬੀਬੀ ਆ, ਚਲੋ ਇੱਕ ਹੈੱਡ ਕਾਂਸਟੇਬਲ ਆ, ਜੇ ਦੇਖਿਆ ਜਾਵੇ, ਜੇ ਕਹਿੰਦੇ ਆ ਵੀ ਪੁਲਿਸ ਦੇ ਵਿੱਚ ਜਿਹੜੀ ਇੱਕ ਤਰ੍ਹਾਂ ਦੇ ਨਾਲ ਰੋਹਬ ਜਿਹੜਾ ਸਟਾਰਟ ਹੁੰਦਾ ਉਹ ਤਾਂ DSP ਤੋਂ ਉੱਪਰ ਹੀ ਸਟਾਰਟ ਹੁੰਦਾ, ਬਾਕੀ ਥੱਲੇ ਵਾਲੇ ਤਾਂ ਵਿਚਾਰੇ ਮੇਰੇ ਤੇਰੇ ਵਰਗੇ ਕਰਿੰਦੇ ਆ।
ਜੀ ਜੀ, ਬਿਲਕੁਲ
ਹੁਣ ਉਹ ਜਿਹੜੇ ਉੱਪਰਲੇ ਅਫਸਰ, ਜਿੱਦਾਂ ਕਿਹਾ ਜਾਂਦਾ ਜੀ ਇਹਨੇ ਕਿਹੜੇ ਬੀਬੀ ਨੇ ਕਿਸੇ ਅਫਸਰ ਦੇ ਨਾਲ ਗੱਲ ਕਰਾਉਣੀ ਸੀ, ਉਹਦਾ ਅਜੇ ਤੱਕ ਨਾਂ ਨਸ਼ਰ ਨਹੀਂ ਹੋਇਆ, ਫਿਰ ਉਹ ਇਨਵੋਲਵਮੈਂਟ ਨਹੀਂ ਕੋਈ ਜਿਹੜੀ ਦਿਖਾਈ ਜਾ ਰਹੀ।
ਜੀ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੀਬੀ ਦੀ ਜਿਹੜੀ ਪ੍ਰੋਪਰਟੀ ਆ ਉਹੀ ਕਿਉਂ ਕੱਲੀ ਜੇ ਹੋਣੀ ਚਾਹੀਦੀ ਆ, ਪਰ ਜਿਹੜੇ IAS IPS officer, ਜਿਹੜੇ PPS officer ਬੈਠੇ ਆ ਉੱਪਰ ਤੱਕ, ਉਹਨਾਂ ਦੀ ਅੱਜ ਤੱਕ ਜਾਇਦਾਦ ਜਿਹੜੀ ਆ ਜਦੋਂ ਉਹ ਲੱਗੇ ਸੀ ਅਤੇ ਹੁਣ ਤੱਕ ਇਹ ਰੋਜ਼ਾਨਾ ਜਿਹੜੀ ਗੱਲ ਇਹ ਚੱਲਦੀ ਆ ਕਿ ਉਹਨਾਂ ਦੀ ਪ੍ਰੋਪਰਟੀ ਵੀ ਜਿਹੜੀ ਆ ਆਡਿਟ ਹੋਣੀ ਚਾਹੀਦੀ ਆ, ਆਡਿਟ ਜ਼ਰੂਰ ਹੋਣਾ ਚਾਹੀਦਾ ਆ ਤਾਂ ਕਿ ਇਹ ਠੱਲ ਪਵੇ, ਉੱਪਰੋਂ ਥੱਲੇ ਨੂੰ ਆਉਣਾ ਚਾਹੀਦਾ। ਜੇ ਉੱਪਰੋਂ ਜਿਹੜਾ ਠੱਲ ਪੈ ਜਾਂਦੀ ਆ, ਥੱਲੇ ਵਾਲਿਆਂ ਦੀ ਇੰਨੀ ਹਿੰਮਤ ਨਹੀਂ ਬਣੀ।
ਬਾਕੀ daljit ਜੀ, ਤੁਹਾਡੇ ਕਥਨ ਵੀ ਵੈਸੇ ਵਿਚਾਰਨਯੋਗ ਆ, ਕਿਉਂਕਿ ਲੋਕ ਜਿਹੜੇ ਪੰਜਾਬ ਦੇ ਆ, ਆਵਾਮ ਆ, ਉਹ ਵਿਚਾਰ ਰਹੀ ਆ ਇਸ ਪਹਿਲੂ ਨੂੰ ਵੀ।
ਮੈਂ ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ 'ਚ ਇਹ ਗੱਲਾਂ ਚੱਲ ਰਹੀਆਂ।
ਹਾਂ, ਲੋਕਾਂ 'ਚ ਗੱਲਾਂ ਚੱਲ ਰਹੀਆਂ, ਇਸ ਕਰਕੇ ਲੋਕ ਵੀ ਵੰਡੇ ਹੋਏ ਆ।
ਜੀ ਜੀ
ਔਰ ਸੱਚਾਈ daljit ਜੀ ਇਹ ਵੀ ਆ, ਅੱਜ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਕਿਸ ਚੀਜ਼ ਦੀਆਂ ਖਬਰਾਂ ਨੂੰ ਸਰਚ ਕੀਤਾ ਜਾਂਦਾ? ਥਾਰ ਵਾਲੀ ਬੀਬੀ ਨੂੰ।
ਹੂੰ
ਦੂਸਰੇ ਪਾਸੇ ਜੇ ਆਪਾਂ ਇਹ ਸੋਚੀਏ ਕਿ ਕਿਆ ਪੰਜਾਬ ਨੂੰ ਇਸ ਖਬਰ ਦੇ ਉੱਪਰ ਜ਼ਿਆਦਾ ਆਵਾਮ ਨੂੰ ਜ਼ੋਰ ਦੇਣ ਦੀ ਲੋੜ ਹੈਗੀ ਆ, ਜਦ ਕਿ ਉਹਨਾਂ ਦੇ ਮੁੱਦੇ ਤਾਂ ਅਸਲ 'ਚ ਹੋਰ ਆ ਉੱਥੇ।
ਜੀ।
ਸਾਡੇ ਤਾਂ ਲੀਡਰਾਂ ਦੇ ਇੰਨੇ ਸਿਆਪੇ ਪਾਏ ਹੋਏ ਆ, ਤੁਹਾਨੂੰ ਇੰਨਾ ਘੁੱਟਣ ਦੇ ਵਿੱਚ ਉਹਨਾਂ ਨੇ ਬੰਨਿਆ ਹੋਇਆ ਆ। ਸਾਨੂੰ ਪੰਜਾਬ ਦਾ ਕਹਿ ਲਓ ਕਿ ਅਗਲੀ, ਮਤਲਬ ਕਿ ਪੰਜਾਬ ਤਾਂ ਉਸ ਮੋੜ ਦੇ ਉੱਪਰ ਆਇਆ ਨਾ ਜਿੱਥੇ ਉਹਨਾਂ ਨੇ ਲਕੀਰ ਖਿੱਚੀ ਹੋ ਆ ਜਾਂ ਲਕੀਰ ਖਿੱਚਣ ਜਾ ਰਹੇ ਆ 2027 ਦੀ, ਤੇ ਮੈਨੂੰ ਲੱਗਦਾ ਉਹ ਜਿਹੜੀ ਲਕੀਰ ਖਿੱਚਣੀ ਆ ਉਹਦਾ ਨਮੂਨਾ ਆਹ ਆਪਣੀ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਦੇਖਣ ਨੂੰ ਮਿਲ ਜਾਣਾ।
ਹੂੰ ਹੂੰ ਹੂੰ
ਪਰ ਇਹੋ ਜਿਹੀਆਂ ਪ੍ਰਮੁੱਖ ਖਬਰਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਹ ਖਬਰ ਨੂੰ ਜ਼ਿਆਦਾ ਪ੍ਰਮੁੱਖਤਾ ਮਿਲਦੀ। ਸਾਨੂੰ ਥੋੜ੍ਹਾ ਜਿਹਾ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਕੱਢਣ ਪਾਉਣ ਨੂੰ ਬਾਅਦ ਨਿਕਲਣ ਨੂੰ ਕੋਲ ਕੁਝ ਨਹੀਂ ਹੈਗਾ।
ਹਾਂ, ਉਹ ਚਲੋ ਵੱਖਰੀ ਗੱਲ ਹੈ। ਕਾਰਨ ਉਹਦਾ ਇਹ ਹੈ ਕਿ ਸ਼ਾਇਦ ਲੋਕ ਜਿਹੜੇ ਆ ਉਹ ਤੰਗ ਆ ਇੱਕ ਤਾਂ ਨਸ਼ਿਆਂ ਤੋਂ, ਕਿਉਂਕਿ ਹਰ ਦੂਜਾ ਤੀਜਾ ਘਰ ਜਿਹੜਾ ਆ, ਚਾਹੇ ਕੋਈ ਰਿਸ਼ਤੇਦਾਰ ਜਾਂ ਕੋਈ ਫਰੈਂਡ ਜਾਂ ਉਹਨਾਂ ਦਾ ਆਪਣਾ, ਉਹ ਨਸ਼ੇ ਦਾ ਸ਼ਿਕਾਰ ਹੋ ਚੁੱਕਾ।
ਜੀ
ਉਹਨਾਂ ਨੂੰ ਇਹ ਲੱਗਦਾ ਆ ਵੀ ਇਹ ਸਾਡੀ ਗੱਲ ਸ਼ਾਇਦ ਹੋ ਰਹੀ ਆ। ਉਹ ਇਹੀ ਭਾਲਦਾ ਵੀ ਜਿਨ੍ਹਾਂ ਨੇ ਸਾਡੇ ਪੁੱਤ ਨੂੰ ਲਾਤਾ ਉਹ ਵੀ ਇੱਦਾਂ ਹੀ ਆ। ਉਹ ਇਹ ਨਹੀਂ ਕਿ ਉਹ ਬੀਬੀ ਨੂੰ ਦੇਖ ਰਹੇ ਆ, ਉਹਨਾਂ ਦੇ ਵਿੱਚ ਉਹ ਉਹਦੇ ਥਰੂ ਉਹ ਇੱਕ ਗੁੱਸਾ ਆਪਣਾ ਜਿਹੜਾ ਕੱਢ ਰਹੇ ਆ। ਦੂਜੀ ਗੱਲ ਆ ਪੁਲਿਸ ਵਾਲਿਆਂ ਦੀ। ਲੋਕੀ ਜਦੋਂ ਨਿਆਂ ਮੰਗਦੇ ਆ, ਲੋਕੀ ਜਾਂਦੇ ਆ ਪੁਲਿਸ ਦੇ ਕੋਲ।
ਹੁਣ ਤੱਕ ਇਹ ਖਬਰਾਂ ਸਾਹਮਣੇ ਆਉਂਦੀਆਂ ਵੀ ਪੁਲਿਸ ਜਿਹੜੀ ਆ ਉਸ ਤਰੀਕੇ ਦੇ ਨਾਲ ਜਿੰਨੀਆਂ ਮੋਟੀਆਂ ਤਨਖਾਹਾਂ ਲੈ ਰਹੀ ਆ, ਪਰ ਉਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਇਨਸਾਫ ਦੇ ਵਿੱਚ ਬਹੁਤ ਦੇਰੀ ਪੈ ਰਹੀ ਆ। ਹੁਣ ਤੁਸੀਂ ਇੱਕ ASI ਦਾ ਕੰਮ ਹੁੰਦਾ ਆ, ਉਹ ਤੁਸੀਂ ਮਾਰਕ ਡਾਊਨ ਕਰਕੇ SHO ਤੋਂ ਪਹੁੰਚਦਾ, DSP 'ਤੇ ਪਹੁੰਚਦਾ, SP 'ਤੇ ਪਹੁੰਚਦਾ, SSP 'ਤੇ ਪਹੁੰਚਦਾ, DGP 'ਤੇ ਪਹੁੰਚਦਾ, ਉੱਪਰ ਤੱਕ ਜਾਈ ਜਾਂਦਾ ਜਿਹੜਾ ਚੀਜ਼ ਆ।
ਜੀ।
ਜਦ ਕਿ ਜਿਹੜੀ ਥੱਲੇ ਵਾਲੀ ਚੀਜ਼ ਜਿਹੜੀ ਆ ਉਹਦੇ ਉੱਤੇ ਵਿਚਾਰ ਨਹੀਂ, ਅਤੇ ਆਮ ਬੰਦਾ ਇਹੀ ਸੋਚਦਾ ਉਹ ਸਾਰਿਆਂ ਨੂੰ ਹੀ ਗਿਲਟੀ ਕਰੀ ਜਾਂਦਾ, ਉਹ ਸਿਸਟਮ ਨੂੰ ਗਿਲਟੀ ਕਰੀ ਜਾਂਦਾ, ਇੱਕ ਬੰਦੇ ਨੂੰ ਨਹੀਂ ਗਿਲਟੀ। ਸ਼ਾਇਦ ਇਹ ਜਿਹੜਾ ਗੁੱਸਾ ਵੀ ਆ ਉਹ ਬੀਬੀ 'ਤੇ ਨਹੀਂ, ਅਸਲ ਗੁੱਸਾ ਜਿਹੜਾ ਆ ਉਹ ਨਸ਼ੇ ਸੁਦਾਗਰਾਂ ਦੇ ਉੱਤੇ ਅਤੇ ਦੂਜਾ ਪੁਲਿਸ ਵਾਲਿਆਂ ਦੇ ਉੱਤੇ।
ਤੇ ਇੱਕ ਗੁੱਸਾ ਹੋਰ ਵੀ ਵਿੱਚ ਜ਼ਿਹਨ ਦੇ ਵਿੱਚ ਆਉਂਦਾ ਲੋਕਾਂ ਦੇ, ਲੋਕ ਵੈਸੇ ਉਹਨੂੰ ਇੰਨਾ ਦੱਬ ਵੀ ਨਹੀਂ ਰਹੇ, ਬੋਲ ਵੀ ਦਿੰਦੇ ਆ।
ਹੂੰ
ਪੁਲਿਸ ਨੂੰ ਲੋਕ ਇਸ ਕਰਕੇ ਇਹਨਾਂ ਚੀਜ਼ਾਂ 'ਚ ਸ਼ਾਮਲ ਕਹਿੰਦੇ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਇੰਨਾ ਚਿਰ ਲਮਕਾਉਂਦੇ ਹੋ, ਇਹ ਬੰਦਾ ਇੰਨਾ ਚਿਰ ਤੁਹਾਡੇ 'ਚ ਭਲਾ ਘੁੰਮਦਾ ਰਹਿੰਦਾ, ਉਦੋਂ ਤੁਹਾਨੂੰ ਦਿਸਦਾ ਨਹੀਂ ਹੈਗਾ।
ਹੂੰ ਹੂੰ ਜੀ।
ਜਦੋਂ ਤੁਹਾਨੂੰ ਲੱਗਦਾ ਕਿ ਵੀ ਹੁਣ ਆਹ ਵਾਲਾ ਟਾਸਕ ਸ਼ੁਰੂ ਹੋਇਆ ਆ, ਇੰਨੀ ਤਰੀਕ ਨੂੰ ਕਹਿੰਦੇ ਆ ਵੀ ਉਸ ਤੋਂ ਬਾਅਦ ਤੁਹਾਡੇ ਕੋਲ ਕੋਈ ਕੇਸ ਨਹੀਂ ਥਾਣੇ 'ਚ ਆਉਣਾ ਚਾਹੀਦਾ, ਨਹੀਂ ਤਾਂ ਤੁਹਾਡੀ ਅਸੀਂ ਫਿਰ ਪੁੱਛ ਪੜਤਾਲ ਕਰਾਂਗੇ। ਇਹਦਾ ਮਤਲਬ ਤੁਸੀਂ ਬਸ ਜਿਹੜਾ ਹੁਣ ਅੜਿੱਕੇ ਆਉਂਦਾ ਆ, ਬਸ ਕੌਮ ਮਾਰ ਕੇ ਟੰਗਣ ਦੀ ਕੋਸ਼ਿਸ਼ ਕਰਦੇ ਕਿ ਮੇਰਾ ਉਹ ਇੱਕ ਰਿਕਾਰਡ ਬਣ ਜਾਵੇ, ਆਪਾਂ ਉਸ ਤੋਂ ਬਾਅਦ ਦਿਖਾਉਣਾ ਹੀ ਕੁਛ ਨਹੀਂ ਹੈਗਾ।
ਹੂੰ
ਇਹ ਤਾਂ ਖੁੱਲ੍ਹੀਆਂ ਛੁੱਟੀਆਂ ਹੋ ਗਈਆਂ ਨਾ ਆਪਣੀ ਪੁਲਿਸ ਨੂੰ।
ਹੂੰ
ਲੋਕ ਫਿਰ ਪੁਲਿਸ ਨੂੰ ਵੀ ਇਸ ਕਟਹਿਰੇ 'ਚ ਖੜ੍ਹਾ ਕਰਦੇ ਆ ਕਿ ਤੁਹਾਡੀ ਸ਼ਹਿ ਤੋਂ ਬਗੈਰ ਨਹੀਂ ਇਹ ਸਾਰਾ ਕੁਝ ਹੋ ਰਿਹਾ।
ਹੂੰ
ਜੇ ਕੱਲ੍ਹ ਨੂੰ ਬੀਬੀ ਇਹ ਕਸੂਰਵਾਰ ਨਿਕਲ ਵੀ ਜਾਂਦੀ ਆ, ਠੀਕ ਆ, ਕਾਨੂੰਨ ਦੇ ਹਿਸਾਬ ਨਾਲ ਇਹਨੂੰ ਸਜ਼ਾ ਹੋ ਜਾਏਗੀ, ਲੇਕਿਨ ਜਿਹੜੀ ਲੁਕਾਈ ਆ ਖਾਸ ਕਰਕੇ ਪੰਜਾਬ ਦੀ, ਉਹਨੇ ਕਹਿਣਾ ਨਹੀਂ ਇਹ ਇਹਨਾਂ ਵੱਡੇ ਅਫਸਰਾਂ ਨੇ ਇਹ ਕੋ ਕਰਵਾ ਲਿਆ ਤੇ ਹੁਣ ਉਹਨੂੰ ਫਸਾਤਾ ਆ।
ਹੂੰ
ਤੀਸਰਾ, ਜੇ ਨਸ਼ੇ ਦੇ ਸੁਦਾਗਰਾਂ ਦੇ ਉੱਪਰ ਚਲੋ ਉਹ ਗੁੱਸਾ ਹੋਣਾ ਤਾਂ ਜਾਇਜ਼ ਹੀ ਆ, ਲੋਕੀ ਕਿਸੇ ਨਾ ਕਿਸੇ ਬਹਾਨੇ ਤਾਂ ਕੱਢਦੇ ਆ ਗੁੱਸਾ, ਨਾਲ ਲੋਕੀ ਲੀਡਰਸ਼ਿਪ 'ਤੇ ਵੀ ਕੱਢਦੇ ਆ ਗੁੱਸਾ, ਖਾਸ ਕਰਕੇ ਜਿਹੜੀ ਸੂਬੇ ਦੀ ਸਰਕਾਰ ਹੈ ਉੱਤੇ ਕੱਢਦੇ ਆ ਕਿ ਇਹਨਾਂ ਦੋਨਾਂ ਧਿਰਾਂ ਦੇ ਉੱਪਰ ਵੀ ਕੋਈ ਕਹਿ ਲਓ ਕਿ ਉਹ ਕਹਿੰਦੇ ਹੁੰਦੇ ਨੇ ਵੀ ਪ੍ਰਭੂ ਬੈਠੇ ਹੈ, ਤੇ ਉਹ ਤੋਂ ਬਗੈਰ ਨਹੀਂ ਇਹ ਹੋ ਸਕਦਾ।
ਜੀ।
ਤੇ ਉਹ ਚੀਜ਼ ਨੂੰ ਜਿਹੜੀ ਫਿਰ ਸਰਕਾਰ ਆ ਉਹ ਤਾਂ ਕਦੇ ਨਸ਼ਰ ਹੀ ਨਹੀਂ ਕਰਦੀ ਹੈਗੀ।
ਚਲੋ ਸਰਕਾਰ ਦੀ ਹੁਣ ਗੱਲ ਕਰਦੇ ਹਾਂ ਕਿ ਚੋਣ ਆ ਗਈ ਆ, ਜਿਮਨੀ ਚੋਣ, ਤੁਹਾਨੂੰ ਕੀ ਲੱਗਦਾ ਆ ਕਿ ਕਿੱਦਾਂ ਦਾ ਪ੍ਰਭਾਵ ਰਿਹਾ?
ਜੀ
ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਉਹ ਕਿਹਾ ਜਾ ਰਿਹਾ ਵੀ ਨਸ਼ਾ ਜਿਹੜਾ ਆ ਉਹਦੇ ਵਿਰੁੱਧ ਯੁੱਧ ਛੇੜ ਦਿੱਤਾ, ਅਫਸਰਸ਼ਾਹੀ ਸਾਰੀ ਲੱਗੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ, ਫਿਰ ਈ ਰਜਿਸਟਰੀ ਦਾ ਕੰਮ ਕੀਤਾ ਆ, ਕੁਛ ਹੋਸਪਿਟਲ ਵੀ ਜਿਹੜੇ ਆ ਖੋਲ੍ਹੇ ਆ, ਸਕੂਲਾਂ ਦਾ ਜਿਹੜਾ ਡਿਵੈਲਪਮੈਂਟ ਭਾਵੇਂ ਕਿ ਉਹਦੇ ਉੱਤੇ ਦੋ ਰਾਮਾਂ ਹੀ ਬਣਦੀਆਂ ਵੀ ਜਿਹੜੇ ਛੋਟੇ ਛੋਟੇ ਕੰਮਾਂ ਦੇ ਲਈ ਨੀਂਹ ਪੱਥਰ ਰੱਖੇ ਜਾ ਰਹੇ ਆ, ਅਤੇ ਪਰ ਉਹਨਾਂ ਦਾ ਕਿਹਾ ਰਿਹਾ ਵੀ ਸਿੱਖਿਆ ਕ੍ਰਾਂਤੀ ਦੇ ਅਧੀਨ ਕਾਫੀ ਜਿਹੜਾ ਪੈਸਾ ਖਰਚਿਆ ਜਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਇਸ ਐਵਜ ਦੇ ਵਿੱਚ ਇਹ ਤੋਂ ਨਿਤਾਰਾ ਹੋ ਜਾਊਗਾ ਵੀ ਅਗਲੇ ਆਉਣ ਵਾਲੇ 2027 ਦੇ ਵਿੱਚ ਕੀ ਰਿਜ਼ਲਟ ਹੈ, ਜਾਂ ਇੱਕ ਇਹਨੂੰ ਕਹਿ ਲਓ ਵੀ ਇੱਕ ਪ੍ਰੀ ਐਗਜ਼ਾਮੀਨੇਸ਼ਨ ਦੇ ਤੌਰ ਦੇ ਉੱਤੇ ਦੇਖ ਸਕਦੇ ਇਸ ਜਿਮਨੀ ਚੋਣ ਨੂੰ?
daljit ਜੀ, ਜਿਹੜੀ ਲੁਧਿਆਣਾ ਦੀ ਪੱਛਮੀ ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਆ, ਤੁਹਾਨੂੰ ਇਹਦੇ ਵਿੱਚ ਟ੍ਰੇਲਰ ਨਹੀਂ, ਇਹਦੇ ਵਿੱਚ ਬਖੂਬੀ ਟ੍ਰੇਲਰ ਦੇਖਣ ਨੂੰ ਮਿਲ ਜਾਏਗਾ।
ਹੂੰ
ਇਹਦੇ ਉੱਪਰ ਚਰਚਾ ਤਾਂ ਚਲੋ ਸੋਸ਼ਲ ਮੀਡੀਆ 'ਤੇ ਹੁੰਦੀ ਹੈ, ਅਖਬਾਰਾਂ 'ਚ ਵੀ ਹੁੰਦੀ ਹੈ। ਮੈਂ ਇਹਦੇ ਵਿੱਚ ਨਾ ਤਿੰਨ ਕੁ ਚੀਜ਼ਾਂ ਆਪਣੇ ਹਿਸਾਬ ਦੇ ਨਾਲ ਸੋਚ ਕੇ ਆਇਆ।
ਪਲੱਸ ਮੈਂ ਨਾਮ ਨਹੀਂ ਲਵਾਂਗਾ, ਜਿਹੜੇ ਪਾਰਟੀਆਂ ਦੇ ਥੋੜ੍ਹੇ ਥਿੰਕ ਟੈਂਕ ਹੁੰਦੇ ਨਾ ਤਕੜੇ, ਆਪਾਂ ਨਾਂ ਨਹੀਂ ਇੱਥੇ ਲੈ ਸਕਦੇ, ਉਹਨਾਂ ਦੇ ਨਾਲ ਕਈ ਵਾਰ ਰਾਬਤਾ ਜਿਹਾ ਬਣਦਾ ਨਾ, ਉੱਥੋਂ ਵੀ ਗੱਲਾਂ ਥੋੜ੍ਹੀਆਂ ਨਿਕਲ ਕੇ ਆ ਜਾਂਦੀਆਂ। ਸੋ ਮੈਂ ਇੱਥੇ ਆਪਣੇ ਦਰਸ਼ਕਾਂ ਤੋਂ ਮਾਫੀ ਚਾਹੂੰਗਾ ਵੀ ਨਾਮ ਨਹੀਂ ਮੈਂ ਲੈ ਸਕਦਾ, ਲੇਕਿਨ ਮੈਂ ਉਹਨਾਂ ਦੀ ਬੋਲੀ ਤੁਹਾਨੂੰ ਦੱਸ ਸਕਦਾ ਕਿ ਮਾਰਕੀਟ 'ਚ ਚੱਲ ਕੀ ਰਿਹਾ ਆ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਆ ਕਿ ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸੂਬਾ ਸਰਕਾਰ ਦੀ ਗੱਲ ਕਰੀਏ, ਕਿ ਉਹਨਾਂ ਦਾ ਉੱਥੇ ਪ੍ਰਦਰਸ਼ਨ ਕਿਹੋ ਜਿਹਾ ਰਹੂਗਾ। ਦੇਖੋ daljit ਜੀ, ਉਹਨਾਂ ਦਾ ਪ੍ਰਦਰਸ਼ਨ ਚੰਗਾ ਰਹੂਗਾ ਕਿ ਮਾੜਾ ਰਹੂਗਾ ਉਹ ਬਾਅਦ ਆ, ਜਦੋਂ ਨਤੀਜਾ ਆਊਗਾ। ਸਭ ਤੋਂ ਪਹਿਲਾਂ ਇਹ ਦੇਖਣਾ ਹੁੰਦਾ ਕਿ ਜਿਹੜੀ ਮੌਜੂਦਾ ਸਰਕਾਰ ਆ ਉਹਦੀ ਜਿਹੜੀ ਛਵੀ ਆ ਉਸ ਟਾਈਮ ਉੱਥੇ ਲੋਕਾਂ 'ਚ ਕਿਹੋ ਜਿਹੀ ਚੱਲ ਰਹੀ ਆ। ਲੋਕਾਂ ਦੇ ਵਿੱਚ ਇੱਕ ਕਹਿ ਲਓ ਕਿ ਇੱਕ ਭਰੋਸਾ ਹੀ ਬਣ ਗਿਆ ਇਸ ਚੀਜ਼ ਦਾ ਕਿ ਭਾਈ ਇਹਨਾਂ ਨੇ ਜੇ ਸੀਟ ਜਿੱਤੀ ਆ ਤਾਂ ਮੁੜ ਕੇ ਦਿੱਲੀ ਵਾਲੇ ਬਾਬੂ ਨੂੰ ਦੇਣੀ ਆ, ਉਹ ਜਿਹੜੇ 2 ਸਾਲ ਰਹਿੰਦੇ ਆ ਉਹਨੂੰ ਜਾ ਕੇ ਨਹੀਂ ਰਾਜ ਸਭਾ 'ਚ ਬਿਠਾਉਣਾ ਆ।
ਹੂੰ
ਇਹ ਜਿਹੜਾ ਫਿਰ ਨੈਗੇਟਿਵ ਨੈਰੇਟਿਵ ਬਣਦਾ ਨਾ, ਇਹ ਤੁਹਾਡੀ ਹਾਰ ਦਾ ਕਾਰਨ ਵੀ ਬਣ ਸਕਦਾ ਆ। ਹੁਣ ਪੱਛਮੀ ਲੁਧਿਆਣਾ ਆ, ਉਹ ਹੈਗੀ ਆ ਸੀਟ ਹਿੰਦੂ ਸੀਟ ਕਹਿ ਸਕਦੇ ਆ, ਪਰ ਪੜ੍ਹੇ ਲਿਖਿਆਂ ਦੀ ਔਰ ਵਪਾਰੀ ਵਰਗ ਦੀ। ਹੁਣ ਜੇ ਨਾਭਾ ਦੇ ਵਿੱਚ ਰੈਲੀ ਹੁੰਦੀ ਆ, ਆਪਣੇ ਮਾਨ ਸਾਹਿਬ ਵੀ ਉੱਥੇ ਹੁੰਦੇ ਆ, ਤੇ ਉਹਨਾਂ ਦਾ ਫਿਰ ਕਹਿ ਲਓ ਵੀ ਉਹ ਹੁਣ ਆਪਾਂ ਪ੍ਰਭੂ ਦਾ ਨਾਮ ਲਿਆ ਸੀ, ਚਲੋ ਕੋਈ ਗੁੱਸਾ ਨਾ ਕਰੇ, ਉਹਨਾਂ ਦਾ ਆਕਾ ਉੱਥੇ ਆ ਕੇ ਆਪਣਾ ਦਮਖਮ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਜੀ।
ਕਹਿੰਦੇ ਜੀ ਉੱਥੇ 1300 ਸੀਟ ਲੱਗੀ ਸੀ। ਉਹ 1300 ਸੀਟ ਅਸਲ ਦੇ ਵਿੱਚ ਜਿਹੜੀ ਮੇਨ ਸੀਟ ਸੀਗੀ ਉਹ ਆਵਾਮ ਲਈ ਨਹੀਂ ਸੀਗੀ, ਉਹ ਜਿਹੜੀ ਉੱਥੇ ਵਪਾਰੀ ਵਰਗ ਨੇ ਆਉਣਾ ਸੀਗਾ। ਉਹਦੇ ਵਿੱਚੋਂ 800 ਤਾਂ ਉਹਨਾਂ ਨੇ ਆਪ ਸੱਦੇ ਪੱਤਰ ਦੇ ਉੱਪਰ ਸੱਦੇ ਹੋਏ ਸੀਗੇ।
ਹੂੰ
ਤੇ ਹੁਣ ਤੁਸੀਂ ਫੋਟੋਆਂ 'ਚ ਦੇਖ ਹੀ ਲਿਆ ਹੋਣਾ, ਸਾਰੇ ਸੋਸ਼ਲ ਮੀਡੀਆ ਭਰਿਆ ਪਿਆ ਸੀਗਾ, ਕੁਰਸੀ ਦੇ ਉੱਥੇ 150 ਵੀ ਨਹੀਂ ਭਰੀ ਹੋਣੀ।
ਹੂੰ
ਇਹਦਾ ਮਤਲਬ ਲੋਕਾਂ ਨੇ ਤੁਹਾਨੂੰ ਫਤਵਾ ਪਹਿਲਾਂ ਦੇ ਦਿੱਤਾ ਆ ਕਿ ਅਸੀਂ ਤੁਹਾਡੇ ਤੋਂ ਖੁਸ਼ ਨਹੀਂ ਹੈਗੇ। ਠੀਕ ਹੈ ਕਿ ਤੁਸੀਂ ਲੋਕਾਂ ਦੇ ਵਿੱਚ daljit ਜੀ ਇਹ ਵੀ ਗੱਲ ਗਈ ਹੋਈ ਆ ਕਿ ਇਹ ਜਿਹੜਾ ਕਿਸਾਨੀ ਮੋਰਚੇ ਸੀਗਾ ਆਪਣਾ ਪੰਜਾਬ ਦਾ ਲੱਗਿਆ ਹੋਇਆ ਬਾਰਡਰਾਂ ਦੇ ਉੱਪਰ, ਇਹ ਚੱਕਿਆ ਨਹੀਂ ਜਾਣਾ ਸੀਗਾ, ਕਿਉਂਕਿ ਸੂਬਾ ਸਰਕਾਰ ਦਾ ਚੱਕਣ ਦਾ ਕੋਈ ਮਤਲਬ ਬਣਦਾ ਵੀ ਹੈ ਨਹੀਂ ਸੀਗਾ।
ਹੂੰ
ਇਹ ਤਾਂ ਐਵੇਂ ਇਹਨਾਂ ਨੇ ਕਹਿ ਲਓ ਨਮੋਸ਼ੀ ਖੱਟੀ ਆ।
ਹੂੰ
ਸਿਰਫ ਇਹ ਲੁਧਿਆਣੇ ਦੀ ਸੀਟ ਨੇ ਇਹਨਾਂ ਤੇ ਦਬਾਅ ਪਾਇਆ ਕਿ ਅਸੀਂ ਨੰਬਰ ਬਣਾ ਲਈਏ, ਇਹ ਚੁਕਾ ਦਈਏ ਕਿ ਖਰੇ ਸਾਨੂੰ ਸਾਰਾ ਕੁਝ ਸਾਡੇ ਹੱਥੀਂ ਪੈਰੀ ਪੈ ਜਾਣਾ ਆ। ਲੇਕਿਨ ਉਹ ਨੈਰੇਟਿਵ ਇਹਨਾਂ ਦਾ ਬਣ ਨਹੀਂ ਸਕਿਆ ਹੈਗਾ, ਲੋਕ ਇਹਨਾਂ ਤੋਂ ਨਾ ਖੁਸ਼ ਲੱਗਦੇ ਆ। ਇਹਦਾ ਮਤਲਬ ਹੋ ਸਕਦਾ ਕਿ ਇਹ ਵੱਡੀ ਹਾਰ ਦੇ ਵੱਲ ਵੀ ਵੱਧ ਸਕਦੇ ਆ। ਚਲੋ ਅਸੀਂ ਨਹੀਂ ਕਹਿੰਦੇ ਕਿ ਹਾਰ ਦੇ ਵੱਲ ਵੱਧ ਆ। ਹੁਣ ਆਪਾਂ ਇਹ ਦੇਖਦੇ ਹਾਂ ਕਿ BJP ਇੱਥੇ ਕਿਉਂ ਸੁਸਤ ਚੱਲ ਰਹੀ ਆ। ਲੋਕ ਤਾਂ ਇਹ ਦੇਖ ਰਹੇ ਆ ਕਿ BJP ਕਿਉਂ ਸੁਸਤ ਆ ਇਸ ਜਿਮਨੀ ਚੋਣ ਦੇ ਵਿੱਚ ਪੱਛਮੀ ਲੁਧਿਆਣੇ ਤੋਂ। ਦੋ ਚੀਜ਼ਾਂ ਇੱਥੇ ਸਾਹਮਣੇ ਆਉਣੀਆਂ। ਜਾਂ ਤਾਂ ਇੱਕ ਨੈਰੇਟਿਵ ਇਹ ਹੋ ਸਕਦਾ ਕਿ BJP ਦੀ ਕੋਈ ਦਿਲਚਸਪੀ ਹੈ ਨਹੀਂ ਗੀ, ਲੇਕਿਨ ਜਿਹੜੇ ਥਿੰਕ ਟੈਂਕ ਆ, ਜੇ ਉਹਨਾਂ ਨਾਲ ਜਿਹੜਾ ਗੱਲਬਾਤ ਹੋਈ ਆ, ਉਹ ਕਹਿੰਦੇ ਆ ਐਦਾਂ ਨਾ ਸੋਚੋ BJP ਦੀ ਦਿਲਚਸਪੀ ਹੈ ਨਹੀਂ ਗੀ, ਇਹ ਨਾ ਸੋਚੋ ਕਿ ਹਜੇ ਅਸੀਂ ਉਹਨਾਂ ਨੇ ਸੀਟ ਨਹੀਂ ਉੱਥੇ ਅਨਾਉਂਸ ਕੀਤੀ ਹੈਗੀ ਤੇ ਉਹਨਾਂ ਨੂੰ ਮਤਲਬ ਕਿ ਉਹ ਵੇਸਲੇ ਹੋ ਕੇ ਚੱਲਦੇ ਆ।
ਹੂੰ
ਉਹ ਸੀਟ 1-2 ਦਿਨਾਂ 'ਚ ਅਨਾਉਂਸ ਹੋਏਗੀ ਔਰ ਬਹੁਤ ਧੜੱਲੇ ਦੇ ਨਾਲ ਇਹ ਮੁਕਾਬਲਾ ਲੜਿਆ ਜਾਊਗਾ। ਇਸ ਕਰਕੇ ਲੜਿਆ ਜਾਊਗਾ ਕਿ BJP ਕਦੀ ਨਹੀਂ ਚਾਹੂਗੀ ਕਿ ਰਵਨੀਤ ਹੋਣੀ ਜਾਂ ਆਪਣੀ ਆਸ਼ੂ ਹੋਣਾਂ ਦੀ ਸ਼ਹਿ ਦੇ ਨਾਲ ਇਕੱਠੇ ਹੋ ਕੇ ਐਜ਼ ਏ ਕਾਂਗਰਸ ਦਾ ਇੱਕ ਬੰਦਾ ਰਾਜ ਸਭਾ ਦੇ ਵਿੱਚ ਚੱਲ ਜਾਵੇ, ਕਿਉਂਕਿ BJP ਨੂੰ ਹੁਣ ਤੱਕ ਇਹੀ ਨਮੋਸ਼ੀ ਆਈ ਹੈ ਕਿ ਉਹ ਠੀਕ ਆ, ਬਾਕੀ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਉਹ ਚੀਰਫਾੜ ਕਰ ਜਾਂਦੇ ਆ, ਲੋਕ ਸਭਾ ਦੇ ਵਿੱਚ ਚੰਗੀਆਂ ਸੀਟਾਂ ਲੈ ਕੇ ਹਮੇਸ਼ਾ ਉਹ ਆਪਣਾ ਦਬਦਬਾ ਰੱਖਦੇ ਆ, ਲੇਕਿਨ BJP ਰਾਜ ਸਭਾ ਦੇ ਵਿੱਚ ਹਮੇਸ਼ਾ ਹਾਰਦੀ ਰਹੀ ਆ।
ਹੂੰ ਹੂੰ
ਇਹਨਾਂ ਕੋਲ ਆਪਣੇ ਕੈਂਡੀਡੇਟ ਨਹੀਂ ਭੇਜ ਹੋਏ ਹੈਗੇ। ਸੋ ਅਗਲੇ ਸਾਲ ਵਾਲੀਆਂ ਵੀ 7 ਸੀਟਾਂ ਤਿਆਰ ਪਈਆਂ ਆ, ਉਹ ਥੋੜ੍ਹੀਆਂ ਜਿਹੀਆਂ ਮੇਰੇ ਖਿਆਲ ਮਾਰਚ 'ਚ ਭਰਦੇ ਹੁੰਦੇ ਆ, ਫਿਰ ਅੱਗੇ ਜਾ ਕੇ ਜੂਨ ਜੁਲਾਈ ਦੇ ਵਿੱਚ ਭਰਦੇ ਹੁੰਦੇ ਆ। ਮੇਰਾ ਕਿ ਇਹ ਵੀ ਮੰਨਣਾ ਆ ਕਿ BJP ਕਦੀ ਨਹੀਂ ਚਾਹੂਗੀ ਕਿ ਕਾਂਗਰਸ ਜਿੱਤ ਕੇ ਉੱਥੇ ਇਹ ਨੈਰੇਟਿਵ ਸਿਰਜ ਦੇਵੇ ਆਪਣੇ ਪੂਰੀ ਪਾਰਟੀ ਦੇ ਲਈ ਜਾਂ ਰਾਹੁਲ ਦੇ ਲਈ ਕਿ ਲਓ ਜੀ ਸ਼ੁਰੂਆਤ ਹੋ ਗਈ ਇੱਕ ਸਟੇਟ ਦੇ ਵਿੱਚੋਂ, ਵੀ ਰਾਹੁਲ ਦੇ ਮਗਰ ਸਾਰਾ ਹਜੂਮ ਖੜਾ ਆ।
ਹੂੰ
ਸੋ BJP ਇੱਥੇ ਤਕੜੀ ਹੋ ਕੇ ਲੜੂਗੀ, ਤੁਸੀਂ 2 ਦਿਨ ਦਾ ਇੰਤਜ਼ਾਰ ਕਰਿਓ। ਤੇ ਦੂਸਰਾ ਇੱਕ ਨੈਰੇਟਿਵ ਇਹ ਵੀ ਚੱਲਦਾ ਆ ਜਿਹੜਾ ਕਾਂਗਰਸ ਦਾ ਆ। ਕਾਂਗਰਸ ਹੁਣ ਬਿੱਟੂ ਹੁਣ ਇਹ ਵੀ ਚਾਹੁੰਦੇ ਹੋਣਗੇ ਅੰਦਰੋਂ ਖਾਤੀ ਕਿ ਭਾਰਤ ਭੂਸ਼ਣ ਆਸ਼ੂ ਮੇਰੀ ਪਿੱਠ ਤੇ ਆ ਜਾਵੇ,
ਹੂੰ
ਲੇਕਿਨ ਉਧਰ BJP ਇਹ ਸੋਚਦੀ ਹੋਵੇ ਕਿ ਜੇ ਭਾਰਤ ਭੂਸ਼ਣ ਆਸ਼ੂ ਨੂੰ ਅਸੀਂ ਪੱਟ ਕੇ ਉਧਰ ਲੈ ਜਾਈਏ ਤੇ ਫਿਰ ਤਾਂ ਕਾਂਗਰਸ ਵੀ ਹਾਰਦੀ ਆ। ਤੇ ਜੇ ਉਹ ਇਹ ਚਾਹਣ ਕਿ ਕਾਂਗਰਸ ਹਰਾਣੀ ਆ, ਜਿਹੜਾ ਕਿ ਉਹਨਾਂ ਦਾ ਨੈਰੇਟਿਵ ਲੱਗਦਾ ਆ, ਫਿਰ ਕੇਜਰੀਵਾਲ ਉਹਨਾਂ ਨੂੰ ਖਰਾਬੀ ਨਹੀਂ ਕਰ ਸਕਦਾ।
ਹੂੰ
ਮੈਨੂੰ ਲੱਗਦਾ ਕੇਜਰੀਵਾਲ ਉਹਨਾਂ ਨੂੰ ਖਰਾਬੀ ਨਹੀਂ ਕਰ ਸਕਦਾ। ਜੇ ਕੇਜਰੀਵਾਲ, ਚਲੋ ਹੁਣ ਆਪਾਂ ਸਿੱਧਾ ਕੇਜਰੀਵਾਲ ਕਹੀਏ ਨਾ, ਆਪਾਂ ਤਾਂ ਇਹ ਕਹਾਂਗੇ ਆਮ ਆਦਮੀ ਪਾਰਟੀ ਤੋਂ ਸੀਟ ਆ ਗਈ ਹੈ ਤੇ ਜਾਣਾ ਤਾਂ ਕੇਜਰੀਵਾਲ ਨੇ ਆ, ਸਿੱਧੀ ਗੱਲ ਆ। ਜੇ 2 ਸਾਲ ਦੇ ਲਈ ਕੇਜਰੀਵਾਲ ਰਾਜ ਸਭਾ ਤੇ ਚੱਲ ਜਾਊਗਾ, ਜੇ ਆਪਾਂ ਥੋੜ੍ਹੀ ਜਿਹੀ ਕੇਂਦਰ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਉਹ ਕੀ ਡੈਂਟ ਪਾ ਲੂਗਾ BJP ਨੂੰ ਕੇਂਦਰ ਦੇ ਵਿੱਚ? ਮੈਨੂੰ ਨਹੀਂ ਲੱਗਦਾ ਕੋਈ ਡੈਂਟ ਪਾ ਲੂਗਾ। ਸੋ ਮੈਨੂੰ ਤਾਂ ਐਂ ਲੱਗਦਾ ਕਿ BJP ਚਾਹੇਗੀ ਕਿ ਕਾਂਗਰਸ ਨੂੰ ਸੀਟ ਨਾ ਕੱਢੇ, ਕੇਜਰੀਵਾਲ ਉੱਥੇ ਗੋ ਥਰੂ ਹੋ ਜਾਵੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਜੀ। ਚਲੋ ਖੈਰ, ਇਹ ਇੱਕ ਈ ਰਜਿਸਟਰੀਆਂ ਦੀ ਇੱਕ ਗੱਲ ਜਿਹੜੀ ਹੁਣ ਕੀਤੀ ਆ ਉਹਨਾਂ ਨੇ, ਈ ਰਜਿਸਟਰੀਆਂ ਦਾ ਕੋਈ ਲਾਭ ਹੋਊਗਾ?
ਜੀ।
ਖਾਸ ਤੌਰ 'ਤੇ ਪੰਜਾਬ ਦੇ ਵਿੱਚ ਲੋਕਾਂ ਦੀ ਬੜੀ ਖੱਜਲ ਖੁਆਰੀ ਹੁੰਦੀ ਰਹੀ ਆ, ਬੜੀ ਕਰਪਸ਼ਨ ਹੁੰਦੀ ਆ, ਕੋਈ ਲਾਭ ਹੋਏਗਾ ਇਹਦਾ?
ਦੇਖੋ daljit ਜੀ, ਇਹ ਤਾਂ ਗੱਲ ਤੁਸੀਂ ਤਾਂ ਜ਼ਿਆਦਾ ਮੇਰੇ ਖਿਆਲ ਗੇੜਾ ਮਾਰਦੇ ਆ ਨਾ ਪੰਜਾਬ ਦੇ ਵਿੱਚ, ਤੁਸੀਂ ਤਾਜ਼ਾ ਤਾਜ਼ਾ ਗੇੜਾ ਮਾਰਿਆ।
ਜੀ।
ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਵੀ ਤਹਿਸੀਲਾਂ ਦੇ ਵਿੱਚ ਲੁੱਟ ਹੁੰਦੀ ਹੈ ਕਿ ਨਹੀਂ ਹੁੰਦੀ ਇਸ ਨਾਂ ਦੇ ਉੱਪਰ?
ਹੁੰਦੀ ਆ, ਉਹ ਤਾਂ ਕਿਸੇ ਤੋਂ ਵੀ ਪੁੱਛ ਲਓ।
ਲੋਕੀ ਤਾਂ ਦੁਖੀ ਆ ਨਾ ਇਹਦੇ ਵਿੱਚੋਂ।
ਜੀ।
ਇਹ ਜਿਹੜਾ ਕਦਮ ਵੈਸੇ ਚੱਕਿਆ, ਇਹਦਾ welcome ਤਾਂ ਕੀਤਾ ਆ। ਹੁਣ ਇਹ welcome ਉਹਨਾਂ ਦੇ ਖਾਤੇ 'ਚ ਕਿੰਨੀ ਕੁ ਮਤਲਬ ਕਿ ਵੱਡੀ ਲਕੀਰ ਖਿੱਚੂਗਾ ਤੇ ਲਵਾਉਣ ਵਾਲਾ ਸਮਾਂ ਦੱਸੋ, ਕਿਤੇ ਠੁੱਸੇ ਨਾ ਹੋ ਜਾਵੇ।
ਹੂੰ
ਸਰਕਾਰ ਦੇ ਹਿਸਾਬ ਨਾਲ ਜਿਹੜੀ ਈ ਰਜਿਸਟਰੀ ਆ ਉਹਨੂੰ ਸੌਖਾ ਆਪਾਂ ਪਤਾ ਕੀ ਕਹਿ ਸਕਦੇ ਆ, ਸੌਖੀ ਰਜਿਸਟਰੀ ਜਾਂ ਕਹਿ ਲਓ ਨਾ ਦੇਰੀ ਤੇ ਨਾ ਰਿਸ਼ਵਤਖੋਰੀ, ਇਹ ਉਹਨਾਂ ਨੇ ਵਿੱਚ ਉਹਦੇ ਨਾਅਰਾ ਲਗਾਇਆ।
ਹੂੰ
ਹੁਣ ਇਹ ਸਕੀਮ ਜਿਹੜੀ ਲਾਂਚ ਕੀਤੀ ਆ ਮੁੱਖ ਮੰਤਰੀ ਨੇ ਆਪ ਤੇ ਜਿਹੜੇ ਆਪ ਦੇ ਕੌਮੀ ਕਨਵੀਨਰ ਆ ਅਰਵਿੰਦ ਕੇਜਰੀਵਾਲ ਨੇ, ਮੋਹਾਲੀ ਤਹਿਸੀਲ ਤੋਂ ਇਹ ਸੋਮਵਾਰ ਨੂੰ ਲਾਂਚ ਕੀਤੀ ਆ। ਹਜੇ ਇਹ ਸਕੀਮ ਸਿਰਫ ਚੱਲਣੀ ਹੈਗੀ ਮੋਹਾਲੀ ਤੋਂ।
ਜੀ।
ਮੈਨੂੰ ਲੱਗਦਾ ਕਿ ਉਹ ਉੱਥੋਂ ਟੈਸਟਿੰਗ ਲੈਣ ਲੱਗਿਆ ਤੇ ਹੌਲੀ ਹੌਲੀ ਪੂਰੇ ਪੰਜਾਬ 'ਚ ਲਾਗੂ ਕਰਨਗੇ, ਪਰ ਹੌਲੀ ਹੌਲੀ ਦਾ ਮਤਲਬ ਇਹਨੂੰ 6-7 ਮਹੀਨੇ ਵੀ ਲੱਗ ਸਕਦੇ ਆ ਕਿ ਤੁਹਾਡੀਆਂ ਆਪਣੀਆਂ ਤਹਿਸੀਲਾਂ ਤੱਕ ਇਹ ਪਹੁੰਚੂਗੀ। ਹੁਣ ਈ ਰਜਿਸਟਰੀ ਸਕੀਮ ਹੈ ਕੀ ਆ?
ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਡਿਜੀਟਲ ਪਹਿਲ ਕਦਮੀ ਆ ਜਿਹਦੇ ਵਿੱਚ ਜਾਇਦਾਦ ਦੀ ਰਜਿਸਟਰੀ ਦੀ ਜਿਹੜੀ ਪ੍ਰਕਿਰਿਆ ਉਹਨੂੰ ਸਰਲ ਕਰਨ ਦੀ ਕੋਸ਼ਿਸ਼ ਕੀਤੀ ਆ, ਤੇਜ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਪਾਰਦਰਸ਼ੀ।
ਜੀ।
ਪਾਰਦਰਸ਼ੀ ਕਿਉਂ ਆ? ਕਿਉਂਕਿ ਤੁਸੀਂ ਘਰ ਬੈਠ ਕੇ ਸਾਰਾ ਕੁਝ ਆਨਲਾਈਨ ਕਰਨਾ ਔਰ ਸਿਗਨੇਚਰ ਵੀ ਆਨਲਾਈਨ ਹੀ ਕਰਨੇ ਆ ਔਰ ਫਾਰਮ ਵੀ ਆਨਲਾਈਨ ਹੀ ਅਪਡੇਟ ਕਰਨਾ ਆ। ਤੁਸੀਂ ਕਿਸੇ ਅਫਸਰ ਦੀ ਤਹਿਸੀਲੇ ਜਾ ਕੇ ਕਹਿ ਲਓ ਵੀ ਉੱਥੇ ਮੱਥਾ ਨਹੀਂ ਟੇਕਣਾ, ਸਿੱਧੀ ਜਿਹੀ ਗੱਲ ਆ।
ਹੂੰ
ਸੋ ਇਸ ਪੂਰੇ ਜਿਹੜੀ ਈ ਰਜਿਸਟਰੀ ਦੀਆਂ ਜਿਹੜੀਆਂ ਖਾਸ ਗੱਲਾਂ ਉਹ ਮੈਂ ਤੁਹਾਨੂੰ ਥੋੜ੍ਹੀਆਂ ਇੱਥੇ ਉਜਾਗਰ ਕਰ ਦਿੰਦਾ, ਫਿਰ ਆਪਾਂ ਉਸ ਤੋਂ ਬਾਅਦ ਵੀ ਚਰਚਾ ਕਰ ਸਕਦੇ ਹਾਂ ਵੀ ਕਿੰਨਾ ਕੁ ਇਹਦਾ ਅਸਰ ਹੋ ਸਕਦਾ ਜਾਂ ਲੋਕ ਕਿੰਨਾ ਕੁ welcome ਕਰ ਸਕਦੇ ਆ। ਅੱਗੇ ਹੁੰਦਾ ਸੀਗਾ ਵੀ ਤੁਸੀਂ ਫਾਈਲ ਬਣਾਓ, ਅਫਸਰ ਦੇ ਕੋਲ ਜਾਓ, ਉੱਥੇ ਫਿਰ ਇੰਨਾ ਕਰ ਲਓ ਜੀ, ਬਾਹਰੋਂ ਬਾਹਰ ਇੰਨਾ ਅੰਦਰੋਂ ਕਰ ਲਓ, ਬਹੁਤ ਕੁਝ ਚੱਲਦਾ ਆ, ਆਵਾਮ ਜਾਣਦੀ ਆ।
ਹੂੰ
ਇਹਦੇ ਵਿੱਚ ਕੀ ਹੋਣਾ ਕਿ ਰਜਿਸਟਰੀ ਤੋਂ ਪਹਿਲਾਂ ਜਿਹੜੇ ਲੋੜੀਂਦੇ ਦਸਤਾਵੇਜ਼ ਆਨਲਾਈਨ ਅਪਡੇਟ ਹੋਣੇ ਆ ਤੇ ਆਨਲਾਈਨ ਜਿਹੜੇ ਇਹ ਸਰਕਾਰੀ ਰਿਕਾਰਡ ਆ ਉਹ ਅਗਾਂਹ ਚੈਕਿੰਗ ਦੇ ਲਈ ਵੀ ਆਨਲਾਈਨ ਹੀ ਜਾਣਾ ਆ।
ਹੂੰ ਜੀ।
ਉੱਥੇ ਇਹ ਨਹੀਂ ਕਿ ਫਾਈਲ ਫਲਾਣੇ ਬਾਬੂ ਕੋਲ ਚਲ ਗਈ ਜਾਂ ਫਲਾਣੇ ਬਾਬੂ ਕੋਲ ਚਲ ਗਈ। ਨਾਲ ਇਹਨਾਂ ਨੇ ਕੀ ਹੈ ਕਿ ਪੂਰੀ ਜਿਹੜੀ ਇਹ ਪ੍ਰਕਿਰਿਆ ਕਹਿੰਦੇ 48 ਘੰਟਿਆਂ ਦੇ ਵਿੱਚ ਮੁਕੰਮਲ ਕਰਨੀ ਹੀ ਕਰਨੀ ਆ।
ਅੱਛਾ।
ਇਹਦਾ ਮਤਲਬ ਜੇ ਮੁਕੰਮਲ ਨਹੀਂ ਹੋਗੀ ਅਫਸਰ ਉਹਦੇ ਲਈ ਜ਼ਿੰਮੇਵਾਰ ਆ।
ਹੂੰ
ਵੈਸੇ ਹੀ ਸਾਰਾ ਆਨਲਾਈਨ ਆ, ਆਨਲਾਈਨ ਸਾਰਾ ਕੁਝ ਜਾਈ ਜਾਂਦਾ, ਇਹਨਾਂ ਨੂੰ ਕਰਨਾ ਪੈਣਾ ਆ। ਪਰ ਅਕਸਰ ਇੱਦਾਂ ਕਹਿ ਦਿੱਤਾ ਜਾਂਦਾ ਵੀ 48 ਘੰਟਿਆਂ 'ਚ ਹੋ ਜੀ ਸਾਰਾ ਕੁਝ ਆਨਲਾਈਨ ਹੈ। ਅੱਗੇ ਵੀ ਤਾਂ ਬਹੁਤ ਕੁਝ ਆਨਲਾਈਨ ਚੱਲਦਾ ਹੀ ਆ, ਟਰਾਂਸਪੋਰਟ ਦਾ ਵੀ ਅੱਗੇ ਬਾਹਰ ਬਥੇਰਾ ਰੌਲਾ ਪਾਉਂਦੇ ਸੀਗੇ, ਉਹ ਕੰਮ ਤਾਂ ਕਹਿੰਦੇ ਫੇਰ ਅੜਿਆ ਉੜਿਆ ਰਹਿੰਦਾ ਹੁੰਦਾ, ਬਾਅਦ 'ਚ ਵੀ ਬਾਬੂ ਕਹਿੰਦੇ ਸਿਸਟਮ ਹੀ ਨਹੀਂ ਚੱਲਦਾ, ਹੁਣ ਤਾਂ ਹੱਥੋਂ ਹੱਥ ਹੀ ਹੋਊਗਾ।
ਜੀ।
ਚਲੋ ਇਹ ਵੀ ਦੇਖਦੇ ਚੱਲਦੇ ਹਾਂ। ਆਪਣੇ ਜ਼ਿਲ੍ਹੇ ਦੇ ਕਿਸੇ ਵੀ ਸਬ ਰਜਿਸਟਰਾਰ ਦਫ਼ਤਰ ਦੇ ਵਿੱਚ ਰਜਿਸਟਰੀ ਕਰਵਾਉਣ ਦੀ ਵਿਵਸਥਾ ਹੋਊਗੀ, ਪਰ ਚਲੋ ਹੁਣ ਸਾਰਿਆਂ ਦੇ ਵਿੱਚ ਤਾਂ ਹੈ ਨਹੀਂ ਗੀ। ਤਹਿਸੀਲਦਾਰਾਂ ਵੱਲੋਂ ਨਹੀਂ ਲੱਗਣਗੇ ਕੋਈ ਬੇਬੁਨਿਆਦ ਇਤਰਾਜ਼। ਸਭ ਤੋਂ ਵੱਡੀ ਪ੍ਰੋਬਲਮ ਤਹਿਸੀਲਦਾਰ ਦੀ ਸੀਗੀ, ਅੜਿੱਕਾ ਕਈ ਵਾਰ ਬਣ ਜਾਂਦਾ ਸੀਗਾ, ਆਹ ਨਹੀਂ ਹੈਗਾ ਜੀ, ਆਹ ਨਹੀਂ ਹੈਗਾ, ਤੁਸੀਂ ਐਂ ਕਰ ਲਓ, ਉਹ ਫਿਰ ਅੰਦਰ ਟੇਬਲ ਸਾਰਾ ਕੁਛ ਹੋਣ ਲੱਗ ਪੈਂਦਾ ਸੀ।
ਹੂੰ
ਉਹ ਥੋੜ੍ਹਾ ਜਿਹਾ ਇਹਨਾਂ ਨੇ ਚੱਕ ਦਿੱਤਾ ਆ। ਜੇ ਫਿਰ ਇਹ ਚੱਕ ਦਿੱਤਾ ਤਾਂ ਇਹਦਾ ਮਤਲਬ ਫਿਰ ਰਿਸ਼ਵਤ ਵੀ ਮੰਗਣੀ ਥੋੜ੍ਹੀ ਔਖੀ ਹੋ ਜਾਊਗੀ, ਜਾਂ ਜੇ ਕੋਈ ਫਿਰ ਮੰਗਦਾ ਆ, ਤੁਸੀਂ ਉਹਨਾਂ ਨੇ ਵਿੱਚ ਫੈਸਿਲਿਟੀ ਪਾਈ ਆ, ਆਹ WhatsApp number ਆ, ਨਾਲ ਹੀ WhatsApp ਕਰ ਦਿਓ ਕਿ ਫਲਾਨਾ ਬੰਦਾ ਮੇਰੇ ਕੋਲ ਰਿਸ਼ਵਤ ਮੰਗਦਾ ਆ।
ਜੀ ਜੀ।
ਸੋ ਇਹ ਥੋੜ੍ਹੀ ਜਿਹੀ ਪ੍ਰਕਿਰਿਆ ਹੈ
ਨਹੀਂ, ਸਲਾਹੁਣਯੋਗ ਇਹ ਚੀਜ਼ਾਂ ਹੈਗੀਆਂ ਅਤੇ ਇਹ ਮੰਗ ਵੀ ਹੈਗੀ ਆ। ਉਹੀ ਗੱਲ ਹੈ ਕਿ ਲੋਕੀ ਜਿਹੜੇ ਆ ਨਿਆਂ ਚਾਹੁੰਦੇ ਆ ਕਿ ਸਾਡੀ ਜਿਹੜੀ ਖੱਜਲ ਖੁਆਰੀ ਆ ਅਸੀਂ ਉਹ ਨਾ ਹੋਵੇ।
ਜੀ।
ਬੜੀ ਮਿਹਨਤ ਦੇ ਨਾਲ ਲੋਕ ਜਿਹੜੇ ਕੰਮ ਕਰਦੇ ਆ, ਪਰ ਜਦੋਂ ਉਹ ਸਰਕਾਰੀ ਤੰਤਰ ਦੇ ਨਾਲ ਲੁੱਟੇ ਜਾਂਦੇ ਆ ਫਿਰ ਉਹਨਾਂ ਦਾ ਜਿਹੜਾ ਰੋਸ ਆ ਉਹ ਵਾਜਬ ਵੀ ਜਿਹੜਾ ਲੱਗਦਾ। ਪਰ ਨਾਲ ਜਾਂਦੇ ਜਾਂਦੇ ਟਾਈਮ ਵੀ ਕਾਫੀ ਹੋ ਗਿਆ ਅਤੇ ਅਮਰੀਕਾ ਦੇ ਵਿੱਚ ਅੰਬ ਭੇਜੇ ਸੀ ਇੰਡੀਆ ਨੇ, ਇਹਨੂੰ ਜੋੜਿਆ ਇਸ ਨਾਲ ਵੀ ਜਾਂਦਾ ਵੀ ਕਹਿੰਦੇ ਪਾਕਿਸਤਾਨ ਦੇ ਅੰਬ ਤਾਂ ਜਿਹੜੇ ਅਸੈਪਟ ਕਰ ਲਏ ਆ, ਪਰ ਇਹਨਾਂ 'ਚ ਨੁਕਸ ਕੱਢ ਕੇ ਬਹੁਤ ਵੱਡਾ ਨਿਰਯਾਤਕ ਆ ਭਾਰਤ।
ਜੀ
ਕੀ ਇਹਨੂੰ ਤੁਸੀਂ ਪੋਲੀਟੀਕਲੀ ਦੇਖਦੇ ਹੋ ਜਾਂ ਵੈਸੇ ਹੀ ਕੋਈ ਰਹਿ ਗਿਆ ਕੰਮ?
daljit ਜੀ, ਵੈਸੇ ਜਦੋਂ ਫਿਰ ਉਹ ਕੰਟਰੋਵਰਸੀਜ਼ ਬਣੀਆਂ ਹੁੰਦੀਆਂ ਨਾ ਮੁਲਕਾਂ ਦੇ ਵਿੱਚ, ਜਦੋਂ ਕੋਈ ਇੱਦਾਂ ਦਾ ਪਹਿਲ ਕਦਮੀ ਹੋ ਜਾਂਦੀ ਹੈ ਤਾਂ ਪੈਂਦੀ ਸੱਟ ਦਾ ਦਿਮਾਗ 'ਚੋਂ ਇਹ ਨਿਕਲਦਾ ਹੁੰਦਾ, ਰਾਜਨੀਤਿਕ ਤੌਰ 'ਤੇ ਵੀ ਨਿਕਲਦਾ, ਡਿਪਲੋਮੈਸੀ ਦੇ ਤੌਰ 'ਤੇ ਵੀ, ਅਤੇ ਲੋਕ ਵੀ ਕਹਿ ਦਿੰਦੇ ਆ ਇਹ ਜੀ ਫਿਰ ਇਹਨਾਂ ਨੇ ਕੋਈ ਨਾ ਕੋਈ ਕਿੜ ਕੱਢੀ ਆ।
ਹੂੰ
ਖੈਰ ਮੈਂ ਇਹਨੂੰ ਕਿੜ ਤਾਂ ਨਹੀਂ ਹਜੇ ਕਹੂੰਗਾ ਕਿਉਂਕਿ ਉਹ ਥੋੜ੍ਹਾ ਜ਼ਿਆਦਾ ਹੋ ਜਾਏਗਾ। ਇਹਦੇ ਵਿੱਚ ਥੋੜ੍ਹਾ ਕਾਨੂੰਨੀ ਨੁਕਤਾ ਹੈਗਾ ਆ ਵੀ ਉਹ ਜਿਹੜੀ ਪ੍ਰਕਿਰਿਆ ਚੱਲਦੀ ਆ ਕਿ ਭੇਜਣ ਤੋਂ ਪਹਿਲਾਂ ਜੋ ਵੀ ਟੈਸਟਿੰਗ ਵਗੈਰਾ ਹੁੰਦੀ ਅੰਬਾਂ ਦੀ, ਜਿਹੜੇ ਤਾਂ ਐਕਸਪੋਰਟਰ ਸੀਗੇ ਉਹ ਕਹਿੰਦੇ ਜੀ ਟੈਸਟਿੰਗ ਪੂਰੀ ਹੋਈ ਆ, ਸਾਨੂੰ ਸਰਟੀਫਿਕੇਟ ਮਿਲਿਆ ਆ।
ਜੀ।
ਓਕੇ, ਕੋਈ ਰੇਡੀਅਨ ਟੈਸਟ ਜਿਹਾ ਹੁੰਦਾ, ਮੈਂ ਉਹ ਅੱਗੇ ਦੱਸਦਾ ਚੱਲਾਂਗਾ। ਤੇ ਜਦੋਂ ਉਹ ਕਹਿੰਦੇ ਖੇਪ ਉੱਥੇ ਪਹੁੰਚ ਗਈ ਆ, ਫਿਰ ਉਹਦੇ ਉੱਪਰ ਹੀ ਆਬਜੈਕਸ਼ਨ ਹੋ ਗਿਆ ਕਿ ਨਹੀਂ ਜੀ, ਉਹ ਜਿਹੜੀ ਰਿਪੋਰਟ ਬਣੀ ਸੀਗੀ ਹੈ ਤਾਂ ਹੈਗੀ ਆ ਤੁਹਾਡੇ ਕੋਲ, ਲੇਕਿਨ ਉਹ ਰਿਪੋਰਟ ਤੋਂ ਪਹਿਲਾਂ ਹੀ ਜਿਹੜੇ ਸਾਡੇ ਅਮਰੀਕੀ ਅਧਿਕਾਰੀ ਸੀਗੇ ਉਹ ਨਾ ਖੁਸ਼ ਸੀਗੇ, ਇਸ ਕਰਕੇ ਅਸੀਂ ਇਹਨੂੰ ਨਾ ਮਨਜ਼ੂਰ ਕਰਦੇ ਹਾਂ। ਸੋ ਥੋੜ੍ਹੀ ਕੰਟਰੋਵਰਸੀ ਜਿਹੀ ਲੱਗਦੀ ਹੈ ਕਿ ਜੇ ਤੁਹਾਡੇ ਅਧਿਕਾਰੀ ਹਮੇਸ਼ਾ ਇੰਡੀਆ ਦੇ ਵਿੱਚ ਹੁੰਦੇ ਆ, ਖੇਪ ਭੇਜਣ ਤੋਂ ਪਹਿਲਾਂ ਉਹਦਾ ਉਹ ਟੈਸਟ ਕਰਦੇ ਆ, ਸਕਰੀਨਿੰਗ ਕਰਦੇ ਆ, ਜੇ ਉਹ ਨਾ ਖੁਸ਼ ਸੀਗੇ ਫਿਰ ਉਹਨੂੰ ਯੈਸ ਕਰਕੇ ਤੁਸੀਂ ਭੇਜਿਆ ਕਿਉਂ?
ਜੀ।
ਫਿਰ ਤੁਸੀਂ ਸਪਸ਼ਟ ਤੌਰ 'ਤੇ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਅਸਲ ਦੇ ਵਿੱਚ ਆਹੀ ਨੁਕਸ ਆ, ਤੁਸੀਂ ਕਹਿੰਦੇ ਆ ਨਹੀਂ ਜੀ ਫਿਰ ਦਸਤਾਵੇਜ਼ ਘੱਟ ਆ। ਹੁਣ ਮਤਲਬ ਕਿ ਪਤਾ ਨਹੀਂ ਇਹ ਮਾਮਲਾ ਜਾਣੀ ਕਹਿੰਦਾ ਕਸੂਤਾ ਜਿਹਾ ਫਸ ਗਿਆ ਆ, ਜਿੰਨਾ ਕੁ ਪੇਪਰਾਂ ਦੇ ਵਿੱਚ ਗੱਲਬਾਤ 'ਚ ਪਾ ਦਿੱਤਾ ਆ।
ਜਾਣੀ ਇੰਨਾ ਅੰਬਾਂ 'ਚ ਨੁਕਸ ਨਹੀਂ ਸੀ ਜਿੰਨਾ ਪੇਪਰਾਂ 'ਚ ਪੈ ਗਿਆ। ਜੀ।
ਪਰ ਇਹਦਾ ਜਿਹੜਾ ਹੁਣ ਐਕਸਪੋਰਟਰ ਹੈ ਉਹਨਾਂ ਨੂੰ ਬੜਾ ਘਾਟਾ ਪਿਆ, ਉਹਨਾਂ ਨੂੰ ਸਦਮਾ ਲੱਗਾ ਆ। ਮਤਲਬ ਕਿ ਇਹ ਕਈ ਟਨ ਅੰਬ ਉਹਨਾਂ ਨੂੰ ਨਸ਼ਟ ਕਰਨੇ ਪਏ, ਕਿਉਂਕਿ ਉਹਨਾਂ ਨੂੰ ਫਿਰ ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਬਈ ਇਹ ਤਾਂ ਵਿਕਰੀ ਲਈ ਹੁਣ ਅਮਰੀਕਾ 'ਚ ਨਹੀਂ ਜਾ ਸਕਦੇ, ਉਹ ਕਹਿੰਦੇ ਆ ਵੀ ਫਿਰ ਹੁਣ ਇਹਦਾ ਕੀ ਹੱਲ ਆ, ਅਸੀਂ ਤਾਂ ਤੁਹਾਨੂੰ ਸਰਟੀਫਿਕੇਟ ਦਿਖਾ ਰਹੇ ਹਾਂ।
ਜੀ।
ਉਹ ਕਹਿੰਦੇ ਆ ਵੀ ਵਿਕਰੀ ਲਈ ਤਾਂ ਨਹੀਂ ਜਾਣਗੇ, ਜਾਂ ਤਾਂ ਇਹਨਾਂ ਨੂੰ ਵਾਪਸ ਲੈ ਜਾਓ ਜਾਂ ਇਹਨਾਂ ਨੂੰ ਨਸ਼ਟ ਕਰ ਦਿਓ।
ਹੂੰ
ਹੁਣ ਵਾਪਸ ਲੈ ਕੇ ਜਾਣ 'ਚ ਐਕਸਪੋਰਟਰਾਂ ਦੀ ਇਹ ਬਿਆਨਬਾਜ਼ੀ, ਕਹਿੰਦੇ ਵੀ ਸਾਨੂੰ ਤਾਂ ਫੇਰ ਦੁਬਾਰਾ ਡਬਲ ਖਰਚਾ ਪੈ ਜਾਣਾ, ਵੀ ਵਾਪਸ ਲੈ ਕੇ ਜਾਣੇ ਬਹੁਤ ਔਖੇ ਆ ਕਿ ਅੰਬ ਖਰਾਬ ਹੀ ਹੋ ਜਾਣੇ ਆ।
ਹੂੰ ਹੂੰ
ਅਤੇ ਉਹ ਫਿਰ ਨਸ਼ਟ ਹੀ ਕੀਤੇ ਆ, ਯਾਨੀ ਕਿ ਤਕਰੀਬਨ ਕਹਿੰਦੇ ਵੀ 4.2 ਕਰੋੜ ਰੁਪਇਆ ਦਾ ਐਕਸਪੋਰਟ ਦਾ ਨੁਕਸਾਨ ਹੋਇਆ।
ਹੂੰ
ਇਹ ਤਾਂ ਹੁਣ ਆਪਾਂ ਨੂੰ ਭਾਰਤ ਸਰਕਾਰ ਨੂੰ ਦੇਖਣਾ ਪਊਗਾ ਵੀ ਇਹ ਥੋੜ੍ਹਾ ਡਿਪਲੋਮੈਟਿਕ ਤੌਰ ਦੇ ਉੱਪਰ ਇਹਦੇ ਵਿੱਚ ਥੋੜ੍ਹਾ ਦਖਲਅੰਦਾਜ਼ੀ ਹੋਣੀ ਚਾਹੀਦੀ ਕਿ ਮਤਲਬ ਕਿ ਕਿਹੜਾ ਅਸਲ 'ਚ ਪਈ ਕਿੱਥੋਂ ਆ।
ਬਿਲਕੁਲ। ਅਤੇ ਜਦੋਂ ਦਾ ਟਰੰਪ ਆਇਆ, ਟਰੰਪ ਨੇ ਕਾਫੀ ਕੁਛ ਜਿਹੜੇ ਸ਼ਿਕੰਜੇ ਆ ਕੱਸੀ ਜਾਂਦਾ ਆ। ਅਤੇ ਖੈਰ ਇਹਦੇ ਉੱਤੇ ਵੀ ਗੱਲ ਜਿਹੜੀ ਆ ਜ਼ਰੂਰ ਕਰਾਂਗੇ, ਪਰ ਟਾਈਮ ਹੁਣ ਇਜਾਜ਼ਤ ਨਹੀਂ ਦਿੰਦਾ। ਦੋਸਤੋ, ਅਗਲੇ ਹਫਤੇ ਆਪਾਂ ਮਿਲਾਂਗੇ ਨਵੀਆਂ ਖਬਰਾਂ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਿਓ। ਹੁਣ ਮੈਨੂੰ Daljit Singh ਨੂੰ ਅਤੇ ਨਾਲ ਮੇਰੇ ਸਹਿਯੋਗੀ HARJIT LASARA ਜੀ ਨੂੰ ਦਿਓ ਇਜਾਜ਼ਤ। ਮਿਲਾਂਗੇ ਅਗਲੇ ਹਫਤੇ, ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।